ਜਿਸ ਤਰ੍ਹਾਂ ਇੱਥੇ ਰੋਡ ਦੇ ਐਕਸੀਡੈਂਟਸ ਹੁੰਦੇ ਹੈ, ਕੀ ਇਹ ਅਨਪਲੈਨਿੰਗ ਕਰਕੇ ਹੈ ਕਿ ਮਿਸਮੈਨੇਜਮੈਂਟ ਕਰਕੇ ਹੈ?
ਪਬਲਿਕ ਨੂੰ ਇੰਨਾ ਕੁ ਖੱਜਲ ਖਵਾਰ ਹੋਣਾ ਪੈਂਦਾ, ਜੇ ਸਪੈਸ਼ਲੀ ਜੇ ਆਪਾਂ ਗੱਲ ਕਰੀਏ ਇਸ ਸਟ੍ਰੈਚ ਦੀ।
ਇਹ ਸਭ ਓਵਰ ਸਪੀਡ ਆਉਂਦੇ ਨੇ, ਇਹ ਕੁਝ ਨਹੀਂ ਦੇਖਦੇ, ਰੋਂਗ ਸਾਈਡ ਓਵਰਟੇਕਿੰਗ, ਓਵਰ, ਆ ਦੇਖੋ ਹੁਣ ਇਹਨੇ ਓਵਰਟੇਕ ਕੀਤਾ ਹੈ।
ਸਪੈਸ਼ਲੀ ਸਰਜੀਤ ਆ ਦੇਖੋ,
ਲੋਕਾਂ ਨੂੰ ਇੱਕ ਡਰਾਈਵਿੰਗ ਜਿਹੜੀ ਸੈਂਸ ਹੈ, ਉਹ ਬਿਲਕੁਲ ਖਤਮ ਹੋ ਚੁੱਕੀ ਹੋਈ ਹੈ। ਉਹਦੇ ਆ ਦਿਖਾ ਦਿਖਾ ਆ ਦੇਖ, ਐਕਸੀਡੈਂਟ ਹੋਣ ਲੱਗਿਆ ਸੀ, ਦਿਖਾ ਹੈ। ਇੱਥੇ ਜੀ ਜਾਂ ਤਾਂ ਰੈੱਡ ਲਾਈਟ ਰੈੱਡ ਲਾਈਟ ਚਾਹੀਦੀ ਹੈ ਜਾਂ ਇੱਥੇ ਟ੍ਰੈਫਿਕ ਮਾਰਸ਼ਲ ਚਾਹੀਦਾ ਹੈ, ਜਿਹੜਾ ਕਿ ਤਿੰਨ ਕੋਨਿਆਂ ਤੋਂ ਟ੍ਰੈਫਿਕ ਰੋਕੇ।
ਬਿਲਕੁਲ
ਕਰਦੀ ਹੈ ਇੱਕ ਹਿਮਾਚਲ ਤੋਂ ਤੇ ਇੱਕ ਦਿੱਲੀ ਵੱਲੋਂ। ਤੇ ਨਾਲ ਗੱਲ ਕਰਦੇ ਹਾਂ ਬਰਜਿੰਦਰ ਜੀ ਨਾਲ। ਬਰਜਿੰਦਰ ਜੀ, ਤੁਹਾਡਾ ਕੀ ਕਹਿਣਾ, ਜਿਸ ਤਰ੍ਹਾਂ ਇੱਥੇ ਰੋਡ ਦੇ ਐਕਸੀਡੈਂਟਸ ਹੁੰਦੇ ਹੈ, ਕੀ ਇਹ ਅਨਪਲੈਨਿੰਗ ਕਰਕੇ ਹੈ ਕਿ ਮਿਸਮੈਨੇਜਮੈਂਟ ਕਰਕੇ ਹੈ?
ਬਹੁਤ ਆ। ਪਹਿਲਾਂ ਤਾਂ ਸਭ ਨੂੰ ਸਤਿ ਸ੍ਰੀ ਅਕਾਲ। ਪਹਿਲਾਂ ਰੂਬਰੂ ਆਪਾਂ ਹੁੰਦੇ ਹੀ ਰਹਿੰਦੇ ਆ। ਸਰਜੀਤ ਜੀ, ਅਸੀਂ ਆਪਾਂ ਪਹਿਲਾਂ ਵੀ ਇਸ ਚੀਜ਼ ਤੇ ਪ੍ਰੋਗਰਾਮ ਕੀਤਾ ਹੋਇਆ ਆ, ਟ੍ਰੈਫਿਕ ਪੁਲਿਸ ਜਿਹੜੀ ਆ ਉਹਦੇ ਉਹਨੂੰ ਵੀ ਇਨਫੋਰਮ ਕੀਤਾ ਹੋਇਆ, ਪਬਲਿਕ ਨੂੰ ਵੀ ਇਹ ਸਾਰਾ ਕੁਝ, ਕਿਉਂਕਿ ਜਿਹੜਾ ਅਨਪਲੈਨਡ ਸੌਰੀ ਅਨਪਲੈਨਡ ਜ਼ੀਰਕਪੁਰ ਜਿਹੜਾ ਆ ਤੇ ਅਨਪਲੈਨਡ, ਕਿਉਂਕਿ ਜਦੋਂ ਪ੍ਰਸ਼ਾਸਨ ਦੇ ਕਹਿ ਲਈਏ ਕਿ ਮੈਨੇਜਮੈਂਟ ਜਿਹੜੀ ਆ ਉਹ ਵੀ ਥੋੜਾ ਜਿੱਦਾਂ ਆਪਣਾ ਹੱਥ ਘੁੱਟਦੀ ਦਿਖਦੀ ਆ ਕਈ ਵਾਰ, ਜਿੱਦਾਂ ਉਹਨਾਂ ਕੋਲ ਫੋਰਸ ਨਹੀਂ ਹੋਣੀ ਹੁੰਦੀ, ਤੇ ਜਿਹਦੇ ਨਾਲ ਪਬਲਿਕ ਜਿਹੜੀ ਹੈਗੀ ਆ ਉਹਨੂੰ ਆਹ ਦੁਖਾਂਤ ਝੱਲਣਾ ਪੈਂਦਾ ਆ।
ਪਿਛਲੇ ਹਾਂਜੀ
ਸਪੈਸ਼ਲੀ ਜੇ ਮੈਂ ਗੱਲ ਕਰਾਂ ਆ ਫਲਾਈਓਵਰ ਹਾਈਵੇ ਜਿਹੜੀ ਬਣਦੀ ਆ, ਫਲਾਈਓਵਰ ਤਾਂ ਨਹੀਂ ਆਪਾਂ ਨੂੰ ਕਹਿ ਸਕਦੇ, ਓਵਰ ਬ੍ਰਿਜ ਕਹਿ ਸਕਦੇ ਆ, ਦੋ ਜਿਹੜੇ ਬਣਾਉਣੇ ਸ਼ੁਰੂ ਕੀਤੇ ਹੋਏ ਆ, ਸਾਲ ਹੋ ਗਿਆ ਆ, ਤੇ ਇੱਕ ਸਾਲ ਦੇ ਵਿੱਚ ਪਬਲਿਕ ਨੂੰ ਇੰਨਾ ਕੁ ਖੱਜਲ ਖਵਾਰ ਹੋਣਾ ਪੈਂਦਾ, ਜੇ ਸਪੈਸ਼ਲੀ ਜੇ ਆਪਾਂ ਗੱਲ ਕਰੀਏ ਇਸ ਸਟ੍ਰੈਚ ਦੀ।
ਬਿਲਕੁਲ ਜੀ,
ਇੱਥੇ ਮਾਰਨਿੰਗ ਟਾਈਮ ਤੇ ਜੇ ਆਪਾਂ ਅੱਗੇ ਵੀ ਚੱਲਦੇ ਨਾਲ ਦੇ ਨਾਲ ਦੋਸਤਾਂ ਨੂੰ ਦਿਖਾਲ ਵੀ ਦਿੰਨੇ ਆ ਕਿ ਜਿਹੜਾ ਇੱਧਰਲੇ ਪਾਸੇ ਓਵਰ ਬ੍ਰਿਜ ਬਣ ਰਿਹਾ ਆ, ਇਹ ਵੀ ਤਕਰੀਬਨ ਮੇਰੇ ਖਿਆਲ ਇਲੈਕਸ਼ਨ ਤੋਂ ਉਦੋਂ ਡਿਊਰਿੰਗ ਦਾ ਇਲੈਕਸ਼ਨ ਹੀ ਖੁੱਲਿਆ ਆ। ਤੇ ਦੋਸਤੋ ਤੇ ਦੱਸਦਾ ਚੱਲੀਏ ਕਿ ਆਹ ਜਿਹੜਾ ਓਵਰ ਬ੍ਰਿਜ ਆ ਇਹਨੂੰ ਬਣਾਇਆ ਆ ਤੇ ਇਸ ਦੇ ਨਾਲ ਕਾਫੀ ਸਹੂਲਤ ਮਿਲ ਗਈ ਆ, ਪਰ ਫਿਰ ਵੀ ਜਿਹੜਾ ਟ੍ਰੈਫਿਕ ਆ ਸਵੇਰ ਨੂੰ, ਸਰਬਜੀਤ ਜੇ ਗੱਲ ਕਰੀਏ ਰਸ਼ ਆਵਰ ਦਾ ਟ੍ਰੈਫਿਕ, ਪੀਕ ਟਾਈਮ ਦਾ ਟ੍ਰੈਫਿਕ ਜਿਹੜਾ ਸਵੇਰ ਨੂੰ ਅਰਲੀ ਮਾਰਨਿੰਗ ਜਦੋਂ ਬੱਚੇ ਸਕੂਲ ਜਾਂਦੇ ਆ, ਸਕੂਲ ਬੱਸਿਸ ਬਹੁਤ ਹੁੰਦੀਆਂ ਆ, ਤੇ ਸ਼ਾਮ ਨੂੰ ਫਿਰ ਉਹੀ ਆ ਜਦੋਂ ਬੱਚਿਆਂ ਨੂੰ ਸਕੂਲ ਤੋਂ ਛੁੱਟੀ ਹੁੰਦੀ ਆ।
ਬਿਲਕੁਲ ਜੀ, ਇਹ ਉਸ ਇਹ ਹਾਂਜੀ,
ਸਿਸਟਮ ਜਿਹੜਾ ਹੈਗਾ ਆ ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜਾ ਹੈਵੀ ਟ੍ਰੈਫਿਕ ਆ, ਚਲੋ ਬੱਸਾਂ ਤਾਂ ਕਿਉਂਕਿ ਲੋਕਾਂ ਨੇ ਕੰਮਾਂ ਕਾਰਾਂ ਤੇ ਜਾਣਾ ਆ, ਆਪਾਂ ਆਪਣੀ ਸੇਫਟੀ ਲੈ ਕੇ ਤਾਂ ਬ੍ਰਿਜ ਦੇ ਜੇ ਉਧਰਲੇ ਪਾਸੇ ਜਾਈਏ ਜਾਂ ਇੱਧਰਲੇ ਪਾਸੇ। ਸਰ ਜੀ ਹੁਣ ਦੱਸੋ ਕਿੱਥੇ ਖੜੇ ਹੋ ਕੇ ਆਪਾਂ ਕਰੀਏ, ਕਿਉਂਕਿ ਮੈਂ ਕਹਿਣ ਲੱਗਾ
ਮੈਂ ਉਹੀ ਕਹਿਣਾ ਚਾਹੁੰਦਾ ਜੀ, ਜਿਹੜਾ ਇਹ ਸਟ੍ਰੈਚ ਹੈਗਾ ਨਾ ਜੀ, ਇਹ ਸਭ ਤੋਂ ਭਿਅੰਕਰ ਸਟ੍ਰੈਚ ਹੈ, ਜਿੱਥੇ ਪਿਛਲੇ ਇੱਕ ਮਹੀਨਾ ਪਹਿਲੇ ਕੁੜੀ ਦੀ ਇੱਕ
ਹੂੰ ਹੁਣ ਜੇ ਇੱਧਰ ਸੱਜੇ ਪਾਸੋਂ ਟ੍ਰੈਫਿਕ ਜਿਹੜਾ ਆਉਂਦਾ ਦੇਖ ਸਕਦੇ ਆ ਕਿ ਵਿੱਚ ਸਕੂਟੀਆਂ ਵੀ ਆ, ਵਿੱਚ ਹੈਵੀ ਟ੍ਰੈਫਿਕ ਆ। ਐਂਡ
ਬਰਜਿੰਦਰ ਜੀ, ਸਭ ਸਭ ਤੋਂ ਵੱਡੀ ਗੱਲ ਹੈ, ਇੱਥੇ ਨਾ ਸਪੀਡ ਲਿਮਿਟ ਕੋਈ ਨਹੀਂ ਹੈ, ਕੋਈ ਸਪੀਡ ਬ੍ਰੇਕਰ ਐਸਾ ਨਹੀਂ ਹੈ ਕਿ ਸਪੀਡ ਲਿਮਿਟ ਦਿੱਤੀ ਜਾ ਗਈ ਹੋਵੇ।
ਬਿਲਕੁਲ ਦੇਖੋ ਹੁਣ
ਟ੍ਰੈਫਿਕ ਮਾਰੋ ਮਾਰ ਆਂਦਾ ਹੈ ਔਰ ਕੋਈ ਸਪੀਡ ਲਿਮਿਟ ਨਹੀਂ ਹੈ, ਕੋਈ ਐਸੀ ਚੀਜ਼ ਨਹੀਂ ਹੈ ਕਿ ਜਿਹਦੇ ਨਾਲ ਟ੍ਰੈਫਿਕ ਕੰਟਰੋਲ ਕੀਤਾ ਜਾਵੇ, ਕਿਉਂਕਿ ਪੈਦਲ ਚੱਲਣ ਵਾਲੇ, ਸੜਕ ਕ੍ਰਾਸ ਕਰਨ ਵਾਲਿਆਂ ਵਾਸਤੇ ਵੀ ਇਹ ਇੱਕ ਜਿਹੜੀ ਜਗ੍ਹਾ ਹੈਗੀ ਹੈ, ਉਹ ਬੜੀ ਵਲਨਰੇਬਲ ਜਗ੍ਹਾ ਹੈ। ਇੱਕ ਇਹਨੂੰ ਕਹਿੰਦੇ ਖੂਨੀ ਸਟ੍ਰੈਚ। ਪਿਛਲੀ ਵਾਰ ਕੁੜੀ ਦੀ ਇੱਥੇ ਇੱਕ ਡੈਥ ਹੋਈ ਸੀ।
ਬਿਲਕੁਲ, ਉਹ ਮੈਂ ਗੱਲ ਕਰ ਰਹੀ ਸੀ ਕਿ ਜਦੋਂ ਪੀਕ ਟਾਈਮ ਆ, ਆਪਾਂ ਉਹਨੂੰ ਰਸ਼ ਆਵਰਸ ਕਹਿ ਸਕਦੇ ਆ, ਕਿ ਜ਼ਿਆਦਾ ਟ੍ਰੈਫਿਕ ਸਕੂਲ ਟਾਈਮ ਤੇ ਹੀ ਹੁੰਦਾ।
ਬਿਲਕੁਲ ਜੀ, ਮਾਰਨਿੰਗ ਟਾਈਮ।
ਉਸ ਟਾਈਮ ਤੇ ਜਿਹੜਾ ਹੈਵੀ ਟ੍ਰੈਫਿਕ ਆ, ਵੱਡੀਆਂ ਲੌਰੀਆਂ ਜਿਹੜੀਆਂ ਆ ਨਾ, ਉਹਨਾਂ ਨੂੰ ਥੋੜਾ ਕੁ ਕੰਟਰੋਲ ਕਰਨਾ ਚਾਹੀਦਾ। ਜਿੱਦਾਂ ਹੁਣ ਜੇ ਆਪਾਂ ਚੰਡੀਗੜ੍ਹ ਦੀ ਵੀ ਗੱਲ ਕਰੀਏ ਜਾਂ ਵੱਡੀ ਸਿਟੀਜ਼ ਜਿਹੜੀਆਂ ਆ, ਉੱਥੇ ਟ੍ਰੈਫਿਕ, ਹੈਵੀ ਟ੍ਰੈਫਿਕ ਦਾ ਉਹਨਾਂ ਦਾ ਰੂਲਸ ਕੁਝ ਹੋਰ ਹੁੰਦੇ ਆ।
ਬਿਲਕੁਲ ਜੀ, ਉੱਥੇ ਚੰਡੀਗੜ੍ਹ 'ਚ ਹੈਵੀ ਜਿਹੜਾ ਵਹੀਕਲ ਹੈ, ਟਰੱਕ ਜਿਹੜਾ ਹੈ, ਉਹਦੇ ਵੜਨ ਦੇ ਟਾਈਮਿੰਗਸ ਵੀ ਨੇ ਵੀ ਉਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਵੜ ਸਕਦੇ ਨੇ, ਸਿਟੀ 'ਚ ਐਂਟਰ ਕਰ ਸਕਦੇ ਨੇ।
ਬਿਲਕੁਲ ਬਿਲਕੁਲ।
ਪਰ ਸਾਡੇ ਇੱਥੇ ਜ਼ੀਰਕਪੁਰ 'ਚ ਕੋਈ ਵੀ ਐਸਾ ਟਰੱਕ ਦਾ ਜਾਂ ਬੱਸਾਂ ਦਾ ਟਾਈਮ ਨਹੀਂ ਹੈ। ਹੁਣ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਜਿਸ ਤਰ੍ਹਾਂ ਇਹ ਬੱਸਾਂ ਨੇ, ਇਹ ਸਭ ਓਵਰ ਸਪੀਡ ਆਉਂਦੇ ਨੇ, ਇਹ ਕੁਝ ਨਹੀਂ ਦੇਖਦੇ, ਰੋਂਗ ਸਾਈਡ, ਓਵਰਟੇਕਿੰਗ, ਓਵਰ।
ਸਪੈਸ਼ਲੀ ਸਰਬਜੀਤ, ਆ ਦੇਖੋ ਸਰਬਜੀਤ, ਜੇ ਗੱਲ ਕਰੀਏ ਨਾ ਹਰਿਆਣੇ ਦੀਆਂ ਬੱਸਾਂ, ਆਪਾਂ ਪੰਜਾਬ ਰੋਡਵੇਜ ਨੂੰ ਤਾਂ ਕਹਿੰਦੇ ਕਹਿੰਦੇ ਆ, ਬਟ ਹਰਿਆਣੇ ਦੀ ਬੱਸਾਂ ਜਿਹੜੀਆਂ ਆ ਨਾ, ਇਹਦਾ ਦਾ ਜਿੱਦਾਂ ਕਹਿੰਦੇ ਹੁੰਦੇ ਨਾ ਸਪੀਡ ਦਾ ਸਿਸਟਮ ਕੁਛ ਨਹੀਂ, ਕੋਈ ਰੂਲਸ ਨਹੀਂ ਹੈਗੇ, ਕੁਛ ਨਹੀਂ ਦੇਖਦੇ ਕਿ ਕਾਰ ਦੇ ਵਿੱਚ ਵੱਜੂਗੀ ਜਾਂ ਕਿਸੇ ਕੋਈ ਰੋਡ ਕ੍ਰਾਸਿੰਗ ਕਰਨ ਲਈ ਖੜਾ ਆ, ਉਹਦੇ ਵਿੱਚ ਅਸੀਂ ਮਾਰ ਸਕਦੇ ਆ।
ਆਹ ਦੇਖੋ, ਹੁਣ ਇਹਨੇ ਓਵਰਟੇਕ ਕੀਤਾ ਹੈ। ਉਹ ਉਹ ਦੇਖੋ ਕਿਸ ਤਰ੍ਹਾਂ ਕੱਢ ਕੇ ਲੈ ਕੇ ਗਿਆ ਹੈ। ਕੋਈ ਡਰਾਈ ਕੋਈ ਡਰਾਈਵਿੰਗ,
ਇਹਨਾਂ ਨੂੰ ਕੋਈ ਪਰਵਾਹ ਨਹੀਂ, ਇੱਕ ਦੂਜੇ ਤੋਂ ਮੋਹਰੇ ਇਹਨਾਂ ਦੀ ਰੇਸ ਲੱਗੀ ਹੁੰਦੀ ਆ। ਤੇ ਜੇ ਹੁਣ
ਕਿਉਂਕਿ ਜੀ ਪਤਾ ਕੀ ਹੈ ਜੀ, ਇਹਨਾਂ ਨੂੰ ਕੋਈ ਡਰਾਈਵਿੰਗ ਨਾਲ ਲੈਣਾ ਦੇਣਾ ਨਹੀਂ ਹੈ। ਇਹਨਾਂ ਨੂੰ ਸਿਰਫ ਇਹ ਹੁੰਦਾ ਕਿ ਅਗਲੀ ਬੱਸ ਤੋਂ ਅੱਗੇ ਵੱਧ ਕੇ ਮੈਂ ਸਵਾਰੀ ਚੱਕ ਲਵਾਂ, ਚਾਹੇ ਪਿੱਛੇ ਕਿਸੇ ਨੂੰ ਐਕਸੀਡੈਂਟ ਮਾਰਿਆ।
ਤੇ ਜੇ ਇਧਰਲੇ ਪਾਸੇ ਵੀ ਜੇ ਦਿਖਾ ਲਈਏ ਵਿਸ਼ਾਲ ਨੂੰ ਕਿ ਹੈਵੀ ਟ੍ਰੈਫਿਕ ਜਿਹੜਾ ਆ, ਇਹ ਜੀ ਹੈਗਾ ਸਾਡਾ ਸਿੰਘਪੁਰਾ ਚੌਕ।
ਆ ਜਾਓ।
ਪਹਿਲਾਂ ਇੱਥੇ ਲਾਈਟਾਂ ਹੁੰਦੀਆਂ ਸੀਗੀਆਂ, ਲਾਈਟਾਂ ਨਾਂ ਨਾਲ ਦੀਆਂ ਸੀ ਕਿ ਉਹ ਕਹਿੰਦੇ ਸੀ ਕਿ ਇਹਦੇ ਵਿੱਚ ਬਿਜਲੀ ਦੀ ਕਨੈਕਸ਼ਨ ਹੀ ਹੈ ਨਹੀਂ ਲਾਈਟਾਂ ਦੇ, ਤੇ ਲਾਈਟਾਂ ਚੱਲਦੀਆਂ ਨਹੀਂ।
ਹਾਂ, ਉਹ ਸਿਰਫ ਸਿਰਫ ਲੱਗੀਆਂ ਹੋਈਆਂ ਸੀ, ਪਰ ਉਹਨਾਂ ਵਿੱਚ ਲਾਈਟ ਦੇ ਵਿੱਚ ਜਿਹੜਾ ਹੈਗਾ ਹੈ ਉਹਦੇ ਲਾਈਟਾਂ।
ਤੇ ਸਭ ਤੋਂ ਵੱਡੀ ਗੱਲ ਸਰਬਜੀਤ ਇਹ ਹੈ ਕਿ ਹਰਿਆਣਾ ਰੋਡਵੇਜ਼ ਬੱਸਾਂ ਜਿਹੜੀਆਂ ਨਾ ਬਹੁਤ ਤਾਦਾਦ ਤੇ ਇੱਥੇ ਚੱਲਦੀਆਂ, ਮੈਨੂੰ ਨਹੀਂ ਪਤਾ ਕਿ ਕੀ ਰੀਜਨ ਹੈਗਾ ਆ, ਬਟ ਇਹਨਾਂ ਦੀ ਕੋਈ ਕਾਇਦਾ ਕਾਨੂੰਨ ਨਹੀਂ, ਸਪੀਡ ਨਹੀਂ ਹੈਗੀ, ਇਹਨਾਂ ਦੀ ਲਿਮਿਟੇਸ਼ਨ ਨਹੀਂ ਹੈਗੀ।
ਬਿਲਕੁਲ ਜੀ,
ਤਾਂ ਮੇਰੀ ਖੁਦ ਦੀ ਕਾਰ ਵੀ ਇਹਨਾਂ ਨੇ ਭੰਨੀ ਆ ਹਰਿਆਣਾ ਰੋਡਵੇਜ਼ ਨੇ। ਤੇ ਜੇ ਹੁਣ ਤੁਸੀਂ ਦੇਖੋ ਇਧਰਲੇ ਪਾਸੇ ਵਿਸ਼ਾਲ ਜੀ, ਜਰਾ ਦਿਖਾ ਲਿਓ ਪਿੱਛੇ ਸਟ੍ਰੈਚ ਤੇ ਕਿ ਕਿੰਨਾ ਕੁ ਟ੍ਰੈਫਿਕ ਆ, ਓਵਰ ਬ੍ਰਿਜ ਬਣ ਰਹੀ ਆ, ਉਹਦੇ ਬਾਵਜੂਦ ਵੀ ਜਿੱਦਾਂ ਮੈਨੂੰ ਨਹੀਂ ਲੱਗਦਾ ਕਿ ਸਰਬਜੀਤ ਜਿਹੜਾ ਟ੍ਰੈਫਿਕ ਦੀ ਪ੍ਰੋਬਲਮ ਹੈਗੀ ਆ, ਓਵਰ ਬ੍ਰਿਜ ਬਣਾਉਣ ਦੇ ਨਾਲ ਕੋਈ ਇਹਨੂੰ ਫਰਕ ਪਊਗਾ।
ਬਿਲਕੁਲ ਜੀ। ਫਰਕ ਤਾਂ ਸਿਰਫ ਇੰਨਾ ਹੀ ਪੈਣਾ ਜੀ, ਜਿਹੜਾ ਹੈਵੀ ਟ੍ਰੈਫਿਕ ਹੈ ਉਹ ਉੱਪਰੋਂ ਨਿਕਲ ਜਾਏਗਾ, ਜਿਹੜਾ ਸਿਟੀ ਦਾ ਲੋਕਲ ਟ੍ਰੈਫਿਕ ਹੈ ਉਹ ਨੀਚੇ ਹੀ ਰਹੇਗਾ। ਹੁਣ ਅਸੀਂ ਉਹ ਦਿਖਾਉਂਦੇ ਪਏ ਹਾਂ, ਉਹ ਦੇਖੋ ਗੱਡੀ, ਮੈਂ ਕੈਮਰਾਮੈਨ ਨੂੰ ਕਹਾਂਗਾ ਵਿਸ਼ਾਲ ਨੂੰ ਉਹ ਗੱਡੀ ਨੂੰ ਦਿਖਾਣ। ਇਹਨੂੰ ਦੋ ਵਾਰੀ ਉਹਨਾਂ ਨੇ ਹੱਥ ਦਿੱਤਾ ਰੋਕਣ ਵਾਸਤੇ, ਪਰ ਇਹ ਬਿਲਕੁਲ ਉਹਨਾਂ ਦੀ ਜੜ੍ਹਾਂ 'ਚ ਆ ਕੇ ਰੁਕਿਆ। ਇਹਨੇ ਕੋਈ ਪਰਵਾਹ ਨਹੀਂ ਮਾਰੀ ਕਿ ਅੱਗੇ ਮੁਲਾਜ਼ਮ ਖੜੇ ਨੇ, ਗੱਡੀ ਵਿੱਚ ਵੱਜ ਸਕਦੀ ਹੈ, ਪਰ ਉਹ ਫੇਰ ਵੀ ਬਿਲਕੁਲ ਕੋਲ ਆ ਕੇ ਰੁਕਿਆ। ਲੋਕਾਂ ਨੂੰ ਇੱਕ ਡਰਾਈਵਿੰਗ ਜਿਹੜੀ ਸੈਂਸ ਹੈ ਉਹ ਬਿਲਕੁਲ ਖਤਮ ਹੋ ਚੁੱਕੀ ਹੋਈ ਹੈ। ਸਿਰਫ ਦੌੜ ਭੱਜ ਪਈ ਹੋਈ ਹੈ ਕਿ ਅਸੀਂ ਅੱਗੇ ਨਿਕਲ ਜਾਈਏ, ਅਸੀਂ ਕਿਸੇ ਵੀ ਤਰ੍ਹਾਂ ਗੱਡੀ ਕੱਢ ਲਈਏ।
ਸਰ ਜੀ, ਗੱਲ ਆਪਾਂ ਜੇ ਕਰਦੇ ਆ ਨਾ ਪਬਲਿਕ ਦੀ, ਪਬਲਿਕ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੀ। ਉਹਨਾਂ ਦੇ ਜਦੋਂ ਕਾਰ ਦੇ ਵਿੱਚ ਬੈਠਣਾ ਆ ਨਾ, ਉਦੋਂ ਇਦਾਂ ਹੁੰਦਾ ਆ ਕਿ ਪਤਾ ਨਹੀਂ ਕਿੱਥੇ ਜਾ ਕੇ ਇਹਨਾਂ ਨੇ ਅੱਗ ਬੁਝਾਣੀ ਆ।
ਸਭ ਤੋਂ ਵੱਡੀ ਗੱਲ ਹੈ ਜੀ, ਪਬਲਿਕ ਵਿੱਚ ਸਿਰਫ ਇੱਕ ਚੀਜ਼ ਹੈ, ਸੜਕ ਮੇਰੇ ਬਾਪ ਕੀ ਹੈ। ਮੈਂ ਜਿਸ ਤਰ੍ਹਾਂ ਮਰਜ਼ੀ ਚਲਾਵਾਂ, ਕੋਈ ਮਰੇ ਜੀਏ, ਓਵਰਟੇਕ ਕਰਾਂ, ਮੋਟਰਸਾਈਕਲ ਵਾਲੇ ਨੂੰ ਮਾਰਾਂ। ਉਹਦੇ ਆ ਦਿਖਾ ਦਿਖਾ ਆ ਦੇਖ, ਐਕਸੀਡੈਂਟ ਹੋਣ ਲੱਗਿਆ ਸੀ, ਦਿਖਾ ਹੈ।
ਸਰ ਜੀ, ਜੇ ਗੱਲ ਕਰੀਏ ਆਹ ਜਿਹੜੀ ਆਪਣੀ ਸਿੰਘਪੁਰਾ ਚੌਕ ਦੀ, ਹੁਣ ਓਵਰ ਬ੍ਰਿਜ ਵੀ ਬਣ ਗਿਆ, ਚਾਹੇ ਇਹਨੂੰ ਅੰਡਰ ਬ੍ਰਿਜ ਕਹਿ ਲਓ, ਚਾਹੇ ਓਵਰ ਬ੍ਰਿਜ ਕਹਿ ਲਓ, ਦੋਨੇ ਹੀ ਆ। ਨੰਗਲਾ ਰੋਡ, ਵਿਸ਼ਾਲ ਜੀ ਨੂੰ ਕਹਾਂਗੇ ਕਿ ਮਾੜਾ ਜਿਹਾ ਕੈਮਰਾ ਘੁਮਾ ਕੇ ਨੰਗਲਾ ਰੋਡ ਦਾ ਜਿਹੜਾ ਟ੍ਰੈਫਿਕ ਹੈ ਉਹ ਵੀ ਦਿਖਾ ਲਓ, ਕ੍ਰਾਸ ਹੋ ਰਿਹਾ।
ਉੱਥੋਂ ਉੱਥੋਂ ਟ੍ਰੈਫਿਕ
ਤੇ ਇੱਧਰ ਆਪਣੀ ਹੈਗੀ ਆ ਦੂਜੇ ਪਾਸੇ ਸਿੰਘਪੁਰਾ ਪਿੰਡ ਦੀ ਰੋਡ ਜਿਹੜੀ ਆ, ਸਿੰਘਪੁਰਾ ਆਪਾਂ ਕਹਿ ਲਈਏ ਇਧਰੋਂ,
ਐਮਨੈਂਸ ਦੀ ਰੋਡ ਕਹਿ ਦੋ, ਐਮਨੈਂਸ ਸੁਸਾਇਟੀ ਤੇ ਸਿੰਘਪੁਰਾ ਪਿੰਡ ਦੀ ਰੋਡ।
ਇਹ ਜਿਹੜੀ ਕ੍ਰਾਸ ਹੁੰਦੀ ਆ ਨਾ ਟ੍ਰੈਫਿਕ, ਟ੍ਰੈਫਿਕ ਇਧਰੋਂ ਵੀ ਬਹੁਤ ਆਉਂਦੀ ਆ ਤੇ ਟ੍ਰੈਫਿਕ ਜਿਹੜੀ ਆ ਨੰਗਲਾ ਰੋਡ ਤੋਂ ਵੀ ਆਉਂਦੀ ਆ, ਕਿਉਂਕਿ ਦੋਨੇ ਪਾਸੇ ਸਪੈਸ਼ਲ ਜੇ ਨੰਗਲਾ ਰੋਡ ਦੀ ਆਪਾਂ ਗੱਲ ਕਰੀਏ, ਇੱਥੇ ਸੁਸਾਇਟੀਜ਼ ਇੰਨੀਆਂ ਕੁ ਬਣ ਗਈਆਂ ਨਾ।
ਇੱਥੇ ਜਿੰਦੀ ਜੀ ਚੱਕਰ ਇਹ ਹੈ ਕਿ ਟ੍ਰੈਫਿਕ ਦੀ ਨਾ ਮਿਸਮੈਨੇਜਮੈਂਟ ਜਿਹੜੀ ਐਂਟਰੈਂਸ ਤੋਂ ਹੀ ਸ਼ੁਰੂ ਹੋ ਜਾਂਦੀ ਹੈ ਨਾ, ਉਹ ਦੇਖੋ
ਹੁਣ ਦੇਖੋ ਉਧਰ ਨੰਗਲਾ ਰੋਡ ਦੀ ਇੱਕ ਸੁਸਾਇਟੀਆਂ ਦੇ ਵਿੱਚੋਂ ਟ੍ਰੈਫਿਕ ਲੰਘ ਕੇ ਆਉਂਦਾ, ਜਿੱਦਾਂ ਹਾਈਵੇ ਹੁੰਦਾ ਆ।
ਉਹੀ ਹੈ ਨਾ ਜੀ, ਇੱਥੇ ਮਿਸਮੈਨੇਜਮੈਂਟ ਇੰਨੀ ਹੋ ਚੁੱਕੀ ਹੋਈ ਹੈ ਟ੍ਰੈਫਿਕ ਦੀ।
ਹੁਣ ਤੁਸੀਂ ਵਾਚ ਕਰੋ ਕਿ ਉੱਥੋਂ ਟਰੈਕਟਰ ਵੀ ਜਾ ਰਹੇ ਵਿਦ ਟਰਾਲੀਜ਼, ਵੱਡੇ ਹਾਥੀ, ਛੋਟੇ ਹਾਥੀ, ਟਰੱਕ ਜਾ ਰਹੇ ਆ ਤੇ ਬੈਕ ਸਕੂਟੀਆਂ ਜਾ ਰਹੀਆਂ ਆ। ਆ ਹੁਣ ਉਹਦੇ ਇੱਕ ਸਕੂਟੀ ਵਾਲਾ ਮਿਡਲ ਚ ਆਣ ਕੇ ਖੜਾ ਆ, ਉਹਨੇ ਟ੍ਰੈਫਿਕ ਬਲੌਕ ਕਰ ਲਈ। ਹੁਣ ਇੱਥੇ
ਉਹ ਉਹੀ ਹੈ ਨਾ ਜੀ, ਟ੍ਰੈਫਿਕ ਸੈਂਸ ਹੀ ਨਹੀਂ ਹੈ, ਟ੍ਰੈਫਿਕ ਸੈਂਸ ਹੀ ਨਹੀਂ ਹੈ ਕਿ ਜਿਹਦੇ ਵਿੱਚ ਲੋਕੀ ਇਹ ਸਮਝਣ ਕਿ ਸਾਡੀ ਜ਼ਿੰਮੇਵਾਰੀ ਸੜਕ ਤੇ ਗੱਡੀ ਚਲਾਉਣ ਦੀ ਕਿੰਨੀ ਹੈ। ਜ਼ਿੰਮੇਵਾਰੀ ਡਰਾਈਵਿੰਗ ਦੀ ਸਮਝਦੇ ਹੀ ਨਹੀਂ ਹੈ। ਐਕਸੀਡੈਂਟ ਹੋ ਗਿਆ, ਕੋਈ ਵੱਜ ਗਿਆ, ਕੋਈ ਪਰਵਾਹ ਨਹੀਂ। ਇਨਸਾਨ ਦੀ ਕੀਮਤ ਘਟ ਚੁੱਕੀ ਹੋਈ ਹੈ ਤੇ ਗੱਡੀ ਚਲਾਉਣ ਦੀ ਹੋੜ ਜਿਹੜੀ ਹੈ ਉਹ ਬਹੁਤ ਜ਼ਿਆਦਾ ਅੱਗੇ ਵੱਧ ਚੁੱਕੀ ਹੋਈ ਹੈ ਕਿ ਬਸ ਗੱਡੀ ਚਲਾਣੀ ਹੈ, ਨੋ ਮੈਟਰ ਕੋਈ ਰੂਲਸ ਐਂਡ ਰੈਗੂਲੇਸ਼ਨਸ ਤੋੜਨੇ ਪੈਣ, ਕੁਝ ਵੀ ਕਰਨਾ ਪਵੇ। ਇੱਕ ਬਰਜਿੰਦਰ ਜੀ ਸਭ ਤੋਂ ਵੱਡਾ ਚੈਲੰਜ ਹੈ, ਆਹ ਦੇਖੋ ਸਾਰੇ ਪਾਸੋਂ ਟ੍ਰੈਫਿਕ ਜਿਹੜਾ ਹੈ ਚੋਕ ਹੋ ਜਾਂਦਾ ਹੈ।
ਇਹੀ ਮੈਂ ਕਹਿ ਰਹੀ ਹਾਂ ਸਰਜੀ ਜੀ, ਆ ਜਿਹੜਾ ਨੰਗਲਾ ਰੋਡ ਦਾ ਟ੍ਰੈਫਿਕ ਆ ਨਾ, ਸਭ ਤੋਂ ਵੱਡੀ ਮੁਸੀਬਤ ਇਹ ਆ।
ਆਓ ਅੱਗੇ ਆ ਕੇ ਦਿਖਾਉਂਦੇ ਹਾਂ, ਕਿਉਂਕਿ ਇੱਥੇ ਜੀ ਜਾਂ ਤਾਂ ਰੈੱਡ ਲਾਈਟ ਰੈੱਡ ਲਾਈਟ ਚਾਹੀਦੀ ਹੈ ਜਾਂ ਇੱਥੇ ਟ੍ਰੈਫਿਕ ਮਾਰਸ਼ਲ ਚਾਹੀਦਾ ਹੈ ਜਿਹੜਾ ਕਿ ਤਿੰਨ ਕੋਨਿਆਂ ਤੋਂ ਟ੍ਰੈਫਿਕ ਰੋਕੇ, ਕਿਉਂਕਿ ਟ੍ਰੈਫਿਕ ਪਾਸ ਹੋਣ ਵਾਸਤੇ ਵੀ
ਬਿਲਕੁਲ। ਹੁਣ ਉਹ ਮੈਂ ਜਿੱਥੇ ਗੱਲ ਕਹੀ ਆ ਕਿ ਇਹਨਾਂ ਟ੍ਰੈਫਿਕ ਕੰਟਰੋਲ ਜਿਹੜੇ ਇੱਥੇ ਆਪਣੇ ਅਫਸਰ ਖੜੇ ਕੀਤੇ ਆ, ਉਹਨਾਂ ਕੋਲ ਡਿਊਟੀ ਦੇ ਉੱਤੇ ਸਿਰਫ ਤਿੰਨ ਜਾਂ ਚਾਰ ਜਣੇ ਆ, ਤੇ ਉਹਦੇ ਵਿੱਚ ਹੁਣ ਕਿਉਂਕਿ ਇੰਨੀ ਗਰਮੀ ਦੇ ਵਿੱਚ ਸਾਰਾ ਦਿਨ ਖੜਨਾ, ਤੇ ਹੁਣ ਤੁਸੀਂ ਦੇਖੋ ਇਧਰਲੀ ਸਾਈਡ ਦਾ ਕੰਟਰੋਲ ਕਰਨਾ ਤੇ ਇਧਰਲੀ ਸਾਈਡ ਦਾ ਕੰਟਰੋਲ ਕਰਨਾ ਚਾਰ ਜਣਿਆਂ ਵਾਸਤੇ ਬਹੁਤ ਵੱਡੀ ਗੱਲ ਆ, ਬਹੁਤ ਵੱਡਾ ਚੈਲੰਜ ਆ।
ਉਹ ਉਹ ਵੀ ਗਰਮੀ ਵਿੱਚ ਸਾਰਾ ਦਿਨ ਖੜਨਾ। ਬਿਲਕੁਲ ਜੀ, ਕਿਉਂਕਿ ਟ੍ਰੈਫਿਕ ਇੱਕ ਸੈਕਿੰਡ ਰੋਕਣਾ ਵੀ ਜਿਹੜਾ ਹੈਗਾ ਉਹ ਬੜਾ ਔਖਾ ਹੈ, ਕਿਉਂ ਕਿਉਂਕਿ ਟ੍ਰੈਫਿਕ ਦਾ ਓਵਰਫਲੋ ਹੀ ਫਲੋ ਹੀ ਬਹੁਤ ਜ਼ਿਆਦਾ ਹੈ।
ਬਿਲਕੁਲ। ਹੁਣ ਦੇਖ ਲਾ, ਉਧਰੋਂ ਜੇ ਛੱਡ ਕੇ ਆਉਂਦੇ ਆ, ਇੱਧਰ ਸੰਭਾਲਦੇ ਆ, ਤੇ ਉਧਰ ਕੋਈ ਜਿਹੜਾ ਨਹੀਂ ਹੈਗਾ।
ਉਹ ਗਏ ਜੀ, ਉਹ ਗਏ।
ਸਰਬਜੀਤ ਜੀ, ਆਹੀ ਆਪਾਂ ਗੱਲ ਕਰਦੇ ਸੀਗੇ ਕਿ ਜੇ ਅਸੀਂ ਪਬਲਿਕ ਜਿਹੜੀ ਆ ਐਜ ਏ ਵੋਲੰਟੀਅਰ ਇਹਨਾਂ ਵਿੱਚ ਆਣ ਕੇ ਇਹਨਾਂ ਦੀ ਮਦਦ ਕਰੀਏ।
ਮੈਂ ਉਹੀ ਕਹਿੰਦਾ, ਇਹ ਵੀ ਇਨਸਾਨ ਨੇ, ਧੁੱਪੇ ਖੜਨਾ, ਸਾਰਾ ਦਿਨ ਪਿਆਸ ਵੀ ਲੱਗਣੀ ਹੈ, ਬਾਥਰੂਮ ਵੀ ਜਾਣਾ ਹੈ, ਤੇ ਇਹ ਵੀ ਇਨਸਾਨ ਨੇ, ਇਹਨਾਂ ਨਾਲ ਵੀ ਕੋਈ ਚਾਹੀਦਾ ਜਿਹੜਾ ਇਹਨਾਂ ਨੂੰ ਦੋ ਘੰਟੇ ਦਾ ਰੈਸਟ ਦੇ ਸਕੇ।
ਬਿਲਕੁਲ ਬਿਲਕੁਲ, ਹਾਂ, ਨਹੀਂ ਰੈਸਟ ਵੀ ਇਹਨਾਂ ਦਾ ਮੈਨੇਜਮੈਂਟ। ਹੁਣ ਜਿੱਦਾਂ ਇਹਨਾਂ ਨੇ ਆ ਇੱਧਰਲੀ ਸਾਈਡ ਤੇ ਕਾਰ ਖੜੀ ਕਰਾ ਲਈ ਆ, ਸਹੀ ਕੀਤਾ, ਕਿਉਂਕਿ ਇੱਧਰਲੇ ਪਾਸੇ ਟ੍ਰੈਫਿਕ ਜਿਹੜਾ ਬਹੁਤ ਬਿਲਡ ਅਪ ਹੋ ਗਿਆ ਸੀ।
ਇਹ ਉਹ ਦੇਖੋ ਹੁਣ ਜਿੰਨੇ ਮਤਲਬ ਕੋਈ ਵੀ ਬੰਦਾ ਜਿਹੜਾ ਹੈ, ਤੁਸੀਂ ਸਾਰੇ ਪਾਸੇ ਕੈਮਰਾ ਘੁਮਾਈ ਜਾਓ, ਕਿਧਰੇ ਨਾ ਕਿਧਰੋਂ, ਕਿਧਰੋਂ ਨਾ ਕਿਧਰੋਂ, ਇੱਕ ਪਾਸੋਂ ਕੰਟਰੋਲ ਕਰੋ ਦੂਸਰੇ ਪਾਸੇ ਫਸ ਜਾਂਦੇ ਨੇ, ਦੂਸਰੇ ਪਾਸੋਂ ਕੰਟਰੋਲ ਕਰੋ ਤੀਸਰੇ ਪਾਸੇ। ਭਾਜੀ ਤੁਹਾਡਾ ਕੀ ਕਹਿਣਾ ਹੈ ਕਿ ਇਹ ਜਿਹੜਾ ਤੁਸੀਂ ਧੰਨ ਹੋ ਵੀ ਜਿਹੜਾ ਧੁੱਪੇ ਖੜੇ ਹੋ, ਸਾਰਾ ਦਿਹਾੜੀ ਖੜੇ ਹੋ ਧੁੱਪੇ, ਹੈਟਸ ਆਫ ਹੈ, ਸਲੂਟ ਹੈ ਤੁਹਾਨੂੰ ਕਿ ਇੰਨਾ ਇਹ ਮੈਨੇਜ ਕਰਨਾ ਜਿਹੜਾ ਹੈਗਾ ਇਹ ਕਿੰਨਾ ਕੁ ਔਖਾ ਹੈ?
ਕੋਈ ਗੱਲ ਨਹੀਂ, ਉਹ ਤਾਂ ਸਾਡੀ ਹੈਬਿਟ ਬਣ ਚੁੱਕੀ ਹੈ। ਹੁਣ ਅਸੀਂ ਵਧੀਆ ਢੰਗ ਨਾਲ, ਸੁਚਾਰ ਢੰਗ ਨਾਲ, ਵਧੀਆ ਢੰਗ ਨਾਲ ਟ੍ਰੈਫਿਕ ਕਢਾਉਂਦੇ ਹਾਂ।
ਨਹੀਂ ਇਹ ਰੋਕਦੇ ਵੀ ਨਹੀਂ, ਮੈਂ ਤਾਂ ਕਈ ਹੁਣ ਦੇਖਿਆ ਜਿਹੜਾ ਬਿਲਕੁਲ ਟੰਗਾਂ ਤੱਕ ਹੀ ਗੱਡੀ ਲਿਆ।
ਤੇ ਤਾਂ ਬਹੁਤ ਜ਼ਿਆਦਾ ਸਿਆਣੇ ਆ, ਬਹੁਤ ਪ੍ਰੋਪਰ ਦੇਖ ਕੇ ਰੋਕ ਲੈਂਦੇ ਆ। ਕਈ ਜਿਹੜੇ ਕਈਆਂ ਚਲੋ ਹੁਣ ਦੁਨੀਆ ਤਰ੍ਹਾਂ ਤਰ੍ਹਾਂ ਦੀ ਹੈ, ਕਈ ਤਾਂ ਬੰਦੇ ਦੇਖ ਕੇ ਪਹਿਲਾਂ ਹੀ ਜੇ ਹਲਕਾ ਜਿਹਾ ਇਸ਼ਾਰਾ ਕਰੀਏ ਜਿਹਦੇ ਰੁਕ ਜਾਂਦੇ ਆ, ਉਲਟਾ ਸਲੂਟ ਕਰਕੇ ਜਾਂਦੇ ਆ। ਕਈ ਥੋੜ੍ਹੇ ਤੁਹਾਨੂੰ ਪਤਾ ਹੀ ਹੈ ਦੁਨੀਆ ਕਿਸ ਤਰ੍ਹਾਂ।
ਨਹੀਂ ਜ਼ਿਆਦਾਤਰ ਮੈਂ ਹੁਣ ਇੱਥੇ ਦੇਖਦਾ ਪਿਆ ਸੀਗਾ, ਕੁਛ ਅਸੀਂ ਕੈਮਰੇ 'ਚ ਪਕੜੇ ਵੀ ਨੇ, ਬਿਨਾਂ ਸੀਟ ਬੈਲਟ ਤੋਂ ਹੈ, ਮੋਬਾਈਲ ਤੇ ਗੱਲ ਕਰ ਰਹੇ ਹੈ।
ਨਹੀਂ ਸਰ, ਡੇਲੀ ਚਲਾਨ ਕਰੀਦੇ ਆ ਸਾਰਿਆਂ ਦੇ।
ਅੱਛਾ, ਤੇ ਮਤਲਬ ਇੱਥੇ ਟ੍ਰੈਫਿਕ ਮੈਨੇਜ ਕਰਨਾ ਕਿੰਨਾ ਕੁ ਔਖਾ ਜ਼ੀਰਕਪੁਰ ਇਸ ਵਕਤ?
ਹਾਂਜੀ ਹਾਂ।
ਇਹ ਸਿਰਫ ਪੁਲ ਕਰਕੇ ਔਖਾ ਹੋਇਆ ਜੀ?
ਨਹੀਂ ਨਹੀਂ ਸਰ, ਤਕਰੀਬਨ ਇੱਥੇ ਨਾ ਐਕਚੁਅਲੀ ਜਿਹੜੇ ਹੁਣ ਪੁਲ ਬਣ ਜਾਣਾ, ਹੁਣ ਬਹੁਤ ਸਾਰਾ ਕੁਝ ਪ੍ਰੋਪਰ ਢੰਗ ਨਾਲ ਟ੍ਰੈਫਿਕ ਚੱਲੂਗੀ ਜੀ।
ਤੁਸੀਂ ਕਰੋ ਜੀ, ਇੱਕ ਵਾਰੀ ਕਰੋ ਜੀ। ਤੇ ਅਸੀਂ ਜੀ ਟ੍ਰੈਫਿਕ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨਾਲ ਗੱਲਬਾਤ ਕੀਤੀ, ਤੇ ਉਹ ਦੇਖੋ ਇੱਧਰ ਦਿਖਾ, ਇਹਦੇ ਕਿੱਥੋਂ ਓਵਰਟੇਕ ਕਰ ਰਿਹਾ ਇਸ ਵਕਤ।
ਇਹਨੇ ਕੁਝ ਨਹੀਂ ਦੇਖਣਾ, ਇਹਨੇ ਬੱਸ ਮੂਹਰੇ ਲਿਆਣੀ ਹੈ ਔਰ ਪੂਰੀ ਰਫ਼ਤਾਰ ਨਾਲ ਲੈ ਕੇ ਆਣੀ ਹੈ। ਤੇ ਅਸੀਂ ਇਹੀ ਪੁਲਿਸ ਮੁਲਾਜ਼ਮ ਜੀ ਨਾਲ ਗੱਲ ਕਰ ਰਹੇ ਸੀਗੇ ਤੇ ਉਹਨਾਂ ਨੇ ਦੱਸਿਆ ਕਿ ਕਿੰਨਾ ਡਿਫਿਕਲਟ ਹੈ ਉਹਨਾਂ ਲਈ ਵੀ ਸਾਰੀ ਦਿਹਾੜੀ ਤੇ ਖੜਨਾ, ਪਰ ਉਹ ਕਹਿੰਦੇ ਸਾਨੂੰ ਆਦਤ ਹੋ ਗਈ ਹੈ, ਅਸੀਂ ਮੈਨੇਜ ਕਰ ਲੈਂਦੇ ਹਾਂ।
ਸਰਬਜੀਤ, ਉਹੀ ਗੱਲ ਕਰ ਰਹੇ ਸੀਗੇ ਕਿ ਜਿੱਦਾਂ ਜੇਕਰ ਪਬਲਿਕ ਜਿਹੜੀ ਆ, ਯੂਥ ਸਾਡੀ ਇੰਨੀ ਕੁ ਵਿਹਲੀ ਫਿਰਦੀ ਆ, ਜਿਹਨਾਂ ਕੋਲ ਕੁਝ ਕਰਨ ਨੂੰ ਹੈਗਾ, ਸਾਰਾ ਦਿਨ ਜਿੱਦਾਂ ਕਹਿੰਦੇ ਹੁੰਦੇ ਪੰਜਾਬ ਦੇ ਵਿੱਚ ਮਟਰ ਗਸ਼ਤੀ ਕਰਨੀ, ਪੁੱਠੇ ਕੰਮ ਕਰਨੇ, ਵਿਹਲੇ ਤੁਰੇ ਹੋਏ ਆ।
ਬਿਲਕੁਲ ਜੀ, ਵਿਹਲੇ ਤੁਰੇ ਹੋਏ ਨੇ ਬਿਨਾਂ ਕੰਮ ਤੋਂ।
ਜੇ ਅਸੀਂ ਆਪਣੀ ਯੂਥ ਨੂੰ ਰਲ ਮਿਲ ਕੇ as a volunteer traffic control ਕਰਨ ਦੇ ਵਿੱਚ ਆਪਾਂ ਉਹਨਾਂ ਨੂੰ ਯੂਟਿਲਾਈਜ਼ ਕਰੀਏ, ਤੇ ਮੇਰੇ ਹਿਸਾਬ ਦੇ ਨਾਲ ਥੋੜੀ ਰਾਹਤ ਜਿਹੜੇ ਸਾਡੇ ਵੀਰ ਇਹ ਖੜੇ ਆ, ਧੁੱਪਾਂ ਦੇ ਵਿੱਚ ਤਪਦੇ ਆ, ਖਪਦੇ ਆ, ਇਹਨਾਂ ਦੀ ਜ਼ਿੰਦਗੀ ਵੀ ਥੋੜੀ ਸਵਰ ਜਾਊਗੀ।
ਬਿਲਕੁਲ ਜੀ,
ਤੇ ਜਿਹੜੇ ਸਾਡਾ ਯੂਥ ਹੈਗਾ ਆ ਵਿਹਲਾ ਫਿਰਦਾ, ਉਹਨਾਂ ਨੂੰ ਕੋਈ ਮੋਟੀਵੇਸ਼ਨ ਨਹੀਂ ਹੈਗੀ, ਕੋਈ ਡਾਇਰੈਕਸ਼ਨ ਨਹੀਂ ਹੈਗੀ, ਤੇ ਮੇਰੇ ਹਿਸਾਬ ਦੇ ਨਾਲ ਉਹਨਾਂ ਨੂੰ ਕਿਤੇ ਨਾ ਕਿਤੇ ਜਾ ਕੇ ਡਿਸਪਲਿਨ ਦੇ ਵਿੱਚ ਰਹਿਣ ਦੀ ਆਦਤ ਬਣ ਜਾਊਗੀ।
ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਆਪਣਾ ਜ਼ੀਰਕਪੁਰ ਸੰਭਾਲੀਏ, ਇੱਧਰ ਉੱਧਰ ਅਵਾਰਾ ਘੁੰਮਣ ਨਾਲੋਂ ਕੋਈ ਜ਼ਿੰਮੇਵਾਰੀ ਸੰਭਾਲੀਏ।
ਬਿਲਕੁਲ ਬਿਲਕੁਲ। ਤੇ ਇਦਾਂ ਹੀ ਜਿੱਦਾਂ ਆਪਾਂ ਹੁਣ ਉਪਰਾਲਾ ਚੱਕਣ ਲੱਗੇ ਆ ਟ੍ਰੈਫਿਕ ਪੁਲਿਸ ਦੇ ਨਾਲ ਰਲ ਕੇ, ਪ੍ਰਸ਼ਾਸਨ ਦੇ ਨਾਲ ਰਲ ਕੇ ਜ਼ੀਰਕਪੁਰ ਦੇ ਵਿੱਚ, ਉਮੀਦ ਆ ਕਿ ਇਹ ਆਪਣਾ ਜੋ ਉਪਰਾਲਾ ਕੀਤਾ ਆ ਇਹ ਸਕਸੈਸਫੁਲ ਹੋਊਗਾ ਤੇ ਐਕਸ਼ਨ ਦੇ ਵਿੱਚ ਵੀ ਬਹੁਤ ਜਲਦੀ ਆਊਗਾ। ਤਾਂ ਜਿੱਦਾਂ ਹੀ ਆਪਣਾ ਇਹ ਆਪਰੇਸ਼ਨ ਸ਼ੁਰੂ ਹੁੰਦਾ ਆ ਤੇ ਇੱਕ ਐਗਜ਼ਾਮਪਲ ਬਣ ਕੇ ਦੂਜੀਆਂ ਸ਼ਹਿਰਾਂ ਲਈ ਵੀ ਅਸੀਂ ਇਸ ਸਿਸਟਮ ਨੂੰ ਖੜਾ ਕਰੀਏ ਕਿ ਜੇਕਰ ਅਸੀਂ ਇਦਾਂ ਦਾ ਇੱਥੇ ਸਿਸਟਮ ਖੜਾ ਕਰ ਸਕਦੇ ਹਾਂ ਤੇ ਤੁਸੀਂ ਕਿਉਂ ਨਹੀਂ? ਕਿਉਂਕਿ ਸਪੈਸ਼ਲੀ ਜਦੋਂ ਮੈਂ ਗੱਲ ਕੀਤੀ, ਮੇਰੀ ਹਮੇਸ਼ਾ ਹੀ ਫੋਕਸ ਯੂਥ ਤੇ ਰਹੀ ਆ ਕਿ ਯੂਥ ਨੂੰ ਅਸੀਂ ਕਿੱਦਾਂ ਉਹਨਾਂ ਦਾ ਬ੍ਰੇਨ ਨੂੰ ਐਕਟਿਵ ਰੱਖਣਾ ਜਾਂ ਸਿੱਧੇ ਪਾਸੇ ਨੂੰ, ਕਿੱਦਾਂ ਉਹਨਾਂ ਨੂੰ ਮੋਟੀਵੇਟ ਕਰਨਾ ਆ, ਕਿੱਦਾਂ ਉਹਨਾਂ ਨੂੰ ਗਲਤ ਕੰਮਾਂ ਚੋਂ ਕੱਢ ਕੇ ਤੇ ਸਿੱਧੇ ਪਾਸੇ ਲੈ ਕੇ ਆਉਣਾ, ਚੰਗੇ ਪਾਸੇ ਲਾਉਣਾ। ਤੇ ਮੇਰੇ ਹਿਸਾਬ ਦੇ ਨਾਲ ਜੇ ਆਪਾਂ ਉਹਨਾਂ ਨੂੰ ਇਸ ਟ੍ਰੈਫਿਕ ਸਿਸਟਮ ਦੇ ਵਿੱਚ ਐਜ ਏ ਵੋਲੰਟੀਅਰ ਲੈ ਕੇ ਆਨੇ ਆ ਤਾਂ ਪਬਲਿਕ ਵੀ ਅਪਰੀਸ਼ੀਏਟ ਕਰੂਗੀ, ਤਾਂ ਯੂਥ ਜਿਹੜੇ ਖੁਦ ਆ ਨਾ ਉਹ ਵੀ ਅਪਰੀਸ਼ੀਏਟ ਕਰੂਗੀ ਕਿ ਇਹ ਸਾਨੂੰ ਪਹਿਲਾਂ ਕਿਸੇ ਨੇ ਕਿਉਂ ਨਹੀਂ ਉਪਰਾਲੇ ਦੱਸੇ।
ਬਿਲਕੁਲ ਜੀ, ਇਸ ਮਤਲਬ ਗੱਲ ਉਹੀ ਆ ਜਾਂਦੀ ਹੈ ਜੀ, ਜੋ ਕਰਨਾ ਹੈ ਅਸੀਂ ਆਪ ਵੀ ਆਪਣੇ ਵੱਲੋਂ ਕੁਝ ਯੋਗਦਾਨ ਕਰੀਏ ਤੇ ਯੋਗਦਾਨ ਐਸਾ ਪਾਈਏ ਕਿ ਅਸੀਂ ਰੋਡ ਸੇਫਟੀ ਦੇ ਉੱਪਰ ਯੂਥ ਸਾਰਾ ਇਕੱਠਾ ਕਰੀਏ ਜ਼ੀਰਕਪੁਰ ਦਾ। ਮੈਂ ਫਿਰ ਜ਼ੀਰਕਪੁਰ ਦੇ ਯੂਥ ਨੂੰ ਅਪੀਲ ਕਰਾਂਗਾ ਕਿ ਆਓ ਸਾਰੇ ਇਕੱਠੇ ਹੋਈਏ ਤੇ ਕੀਮਤੀ ਜਾਨਾਂ ਜਿਹੜੀਆਂ ਜਾਂਦੀਆਂ ਨੇ, ਚਾਹੇ ਉਹ ਆਪਣੇ ਘਰ ਦੇ ਹੋਣ, ਕਿਸੇ ਦੇ ਵੀ ਘਰ ਦੇ ਹੋਣ, ਭਾਈ, ਭੈਣ, ਭਰਾ, ਬੰਧੂ, ਉਹਨਾਂ ਦੀ ਜਾਨਾਂ ਬਚਾਈਏ। ਤੇ ਜਿਹੜੇ ਇਹ ਮੁਲਾਜ਼ਮ, ਪੁਲਿਸ ਮੁਲਾਜ਼ਮ ਟ੍ਰੈਫਿਕ ਵਾਲੇ ਸਵੇਰ ਤੋਂ ਧੁੱਪ ਵਿੱਚ ਬਿਨਾਂ ਚਾਹ ਪਾਣੀ ਜਾਂ ਰੋਟੀ ਤੋਂ ਕਈ ਵਾਰੀ ਖੜੇ ਹੁੰਦੇ ਨੇ ਸਾਰਾ ਸਾਰਾ ਦਿਨ ਅੜਤਾਲੀ ਡਿਗਰੀ ਟੈਂਪਰੇਚਰ ਵਿੱਚ, ਕੁਛ ਇਹਨਾਂ ਨੂੰ ਵੀ ਰਾਹਤ ਮਿਲੇਗੀ, ਥੋੜਾ ਇਹਨਾਂ ਨੂੰ ਵੀ ਰੈਸਟ ਮਿਲੇਗਾ, ਕਿਉਂਕਿ ਸਾਡੀ ਵੀ ਇੱਕ ਆਪਣੀ ਜ਼ਿੰਮੇਵਾਰੀ ਬਣਦੀ ਹੈ ਇੱਕ ਸ਼ਹਿਰ ਅੱਛੇ ਨਿਵਾ ਸ਼ਹਿਰੀ ਹੋਣ ਕਰਕੇ ਕਿ ਅਸੀਂ ਇਹ ਜਿਹੜਾ ਬੀੜਾ ਚੱਕੀਏ ਤੇ ਰੋਡ ਸੇਫਟੀ ਵਾਸਤੇ ਅੱਗੇ ਆਈਏ ਤੇ ਜ਼ੀਰਕਪੁਰ ਨੂੰ ਤੇ ਜ਼ੀਰਕਪੁਰ ਦੇ ਟ੍ਰੈਫਿਕ ਨੂੰ ਸੰਭਾਲੀਏ। ਧੰਨਵਾਦ ਜੀ।
ਸਰਬਜੀਤ ਜੀ, ਆਪਾਂ ਅੱਜ ਨਿਕਲੇ ਹੋਏ ਆ ਕਿ ਜ਼ੀਰਕਪੁਰ ਧਕੌਲੀ ਏਰੀਆ ਜਿਹੜਾ
ਹਾਂਜੀ,
ਮਾਫ ਕਰਨਾ, ਇਹਦੇ ਜ਼ਿਆਦਾ ਜਿਹੜੇ ਐਕਸੀਡੈਂਟ ਪ੍ਰੋਨ ਏਰੀਆਸ ਆ, ਜਿੱਥੇ ਜ਼ਿਆਦਾ ਟ੍ਰੈਫਿਕ ਜਿਹੜਾ ਕਹਿੰਦੇ ਹੁੰਦੇ ਆ ਨਾ ਮਹਾਭਾਰਤ ਜਿੱਥੇ ਛਿੜਦੀ ਆ, ਸਭ ਤੋਂ ਵੱਡੇ ਜ਼ਿਆਦਾ ਐਕਸੀਡੈਂਟ ਹੁੰਦੇ ਆ, ਉਹਨਾਂ ਏਰੀਆ ਨੂੰ ਕਵਰ ਕਰਨਾ ਤੇ ਪ੍ਰਸ਼ਾਸਨ ਦੇ ਮੋਹਰੇ ਰੱਖਣਾ, ਕਿਉਂਕਿ ਕਈ ਵਾਰ ਇਹ ਜਿਹੜਾ ਢਾਂਚਾ ਆ ਨਾ, ਜਿਹੜੇ ਉੱਪਰ ਅਧਿਕਾਰੀ ਬੈਠੇ ਹੁੰਦੇ ਆ ਉਹਨਾਂ ਦੇ ਅੱਖੋਂ ਪਰੋਲੇ ਹੋ ਜਾਂਦਾ, ਕਿਉਂਕਿ ਥੱਲੇ ਵਾਲੇ ਅਧਿਕਾਰੀ ਜਿਹੜੇ ਆ ਆਫੀਸਰਸ ਹੈਗੇ ਆ, ਨਾ ਉਹਨਾਂ ਕੋਲ ਟਾਈਮ ਹੁੰਦਾ ਇਹ ਚੀਜ਼ਾਂ ਦਾ ਉਹਨਾਂ ਮੂਹਰੇ ਰੱਖਣ ਦਾ ਤੇ ਨਾ ਉਹ ਰੱਖ ਪਾਉਂਦੇ ਆ।
ਬਿਲਕੁਲ ਜੀ,
ਇਹ ਡਿਊਟੀ ਜਿੱਦਾਂ ਮੈਂ ਕਿਹਾ ਕਿ ਸਾਡੀ ਐਜ ਏ ਸਿਟੀਜ਼ਨ ਹੋਣ ਦੇ ਨਾਤੇ, ਨਾਗਰਿਕ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਕਿ ਪਬਲਿਕ ਉਹਨਾਂ ਦੀ ਹੈਲਪ ਕਰੇ, ਇਹਨਾਂ ਚੀਜ਼ਾਂ ਨੂੰ ਉਠਾਵੇ ਤੇ ਇਹਨਾਂ ਚੀਜ਼ਾਂ ਨੂੰ ਲਿਜਾ ਕੇ ਉੱਪਰ ਦੇ ਅਧਿਕਾਰੀ ਜਿਹੜੇ ਹੈਗੇ ਆ ਉਹਨਾਂ ਦੇ ਸਾਹਮਣੇ ਰੱਖੇ ਤੇ ਰਲ ਮਿਲ ਕੇ ਇਹਨਾਂ ਪ੍ਰੋਬਲਮਸ ਨੂੰ ਚੱਕੀਏ, ਕਿਉਂਕਿ ਚਾਹੇ ਉਹ ਢਕੌਲੀ ਆ, ਭਾਵੇਂ ਇਹ ਜ਼ੀਰਕਪੁਰ ਦਾ ਹਾਈਵੇ ਆ, ਹੋਰ ਵੀ ਪੀ ਆਰ ਸੈਵਨ ਜਿਹੜੀ ਆ ਉੱਥੇ ਵੀ ਬਹੁਤ ਕੁਛ ਹੁੰਦਾ ਆ, ਪਟਿਆਲਾ ਰੋਡ ਦੀਆਂ, ਏਅਰਪੋਰਟ ਰੋਡ ਦੀਆਂ ਲਾਈਟਾਂ ਜਿਹੜੀਆਂ ਆ ਉੱਥੇ, ਫਿਰ ਪਟਿਆਲਾ ਚੌਕ ਜਿਹੜਾ ਆ ਉਹ ਵੀ।
ਬਿਲਕੁਲ ਜੀ। ਸਾਰਾ ਜ਼ੀਰਕਪੁਰ ਦੇ ਜਿੰਨੇ ਕਿਹੜੇ ਕਿਹੜੇ ਚੌਂਕ ਨੇ ਤੇ ਕਿਹੜੇ ਕਿਹੜੇ ਏਰੀਏ ਨੇ ਜਿਹੜੇ ਨਹੀਂ ਭਰੇ ਹੋਏ।
ਤੇ ਹੁਣ ਦੱਸੀਏ ਕਿਹੜੇ ਕਿਹੜੇ ਐਕਸੀਡੈਂਟ ਪ੍ਰੋਨ। ਬਿਲਕੁਲ
ਤੇ ਬਰਜਿੰਦਰ ਜੀ, ਜਿਸ ਤਰ੍ਹਾਂ ਹੁਣ ਅਸੀਂ ਆ ਗਏ ਹਾਂ ਕੇ ਐਫ ਸੀ ਚੌਂਕ ਪੀ ਆਰ ਸੈਵਨ ਵਾਲਾ, ਇਹ ਵੀ ਸਭ ਤੋਂ ਇੱਕ ਡੇਂਜਰਸ ਚੌਂਕ ਹੈਗਾ ਜਿੱਥੇ ਟ੍ਰੈਫਿਕ ਦਾ ਅਸੀਂ ਦਿਖਾਵਾਂਗੇ ਕਿ ਕੀ ਹਾਲ ਰਹਿੰਦਾ।
ਬਿਲਕੁਲ ਸਰਜੀਤ ਜੀ, ਆਹ ਜਿਹੜਾ ਕੱਟ ਦਿੱਤਾ ਹੋਇਆ ਹੈ ਨਾ, ਜਿੱਦਣ ਦਾ ਹਾਈਵੇ ਬਣਨਾ ਇਹ ਸਟਾਰਟ ਹੋਇਆ ਆ, ਮੇਰੇ ਹਿਸਾਬ ਦੇ ਨਾਲ ਬਹੁਤ ਅਨਪਲੈਨਡ ਇਹ ਵੀ ਆ। ਇੱਕ ਪਾਸੇ ਜੇ ਪਿੱਛੇ ਜੇ ਆਪਾਂ ਵਿਸ਼ਾਲ ਜੀ ਨੂੰ ਦਿਖਾ ਕਹੀਏ ਕਿ ਪਿੱਛੇ ਜਰਾ ਝਾਤੀ ਮਰਾਵੋ ਕਿ ਬੱਸ ਸਟੈਂਡ ਬਣਾਇਆ ਹੋਇਆ ਆ, ਸਾਰੀਆਂ ਬੱਸਾਂ ਉੱਥੇ ਆਣ ਕੇ ਖੜਦੀਆਂ, ਬੱਸਾਂ ਦੇ ਨਾਲ ਉੱਥੇ ਜਿਹੜੇ ਆ ਆਟੋ ਰਿਕਸ਼ੇ, ਲੋਕੀ ਜਿਹੜੇ ਲੋਕਾਂ ਨੂੰ ਪਿਕ ਕਰਨ ਆਉਂਦੇ ਉਹਨਾਂ ਦੀਆਂ ਕਾਰਾਂ, ਉਹਨਾਂ ਦੇ ਬਾਈਕ, you name it. ਹੁਣ ਟ੍ਰੈਫਿਕ ਜਿਹੜਾ ਅੰਬਾਲੇ ਤੋਂ ਆਂਦਾ ਆ ਤੇ ਇਧਰੋਂ ਪੀ ਆਰ ਸੈਵਨ ਏਅਰਪੋਰਟ ਰੋਡ ਵੱਲੋਂ ਆਂਦਾ, ਆਣ ਕੇ ਇੱਥੇ ਐਸ ਰੋਡ ਦੇ ਵਿੱਚ ਪੈਂਦਾ, ਇੱਥੇ ਕੱਟ ਦੇ ਵਿੱਚ ਪੈਂਦਾ। ਹੁਣ ਤੁਸੀਂ ਦੇਖ ਸਕਦੇ ਆ ਕਿ ਉਧਰੋਂ ਦੇਖੋ ਲੋਰੀਆਂ, ਹੈਵੀ ਟ੍ਰੈਫਿਕ, ਟਿੱਪਰ ਟਰੱਕ।
ਔਰ ਉਹੀ ਦੇਖੋ ਤੁਸੀਂ, ਕੋਈ ਮੈਨੇਜਮੈਂਟ ਨਹੀਂ, ਕਿੱਥੇ ਉਹਨੇ ਬੱਸ ਲਗਾ ਦਿੱਤੀ ਹੈ।
ਨਹੀਂ ਇੱਧਰ ਨਹੀਂ ਨਹੀਂ ਇੱਧਰ ਪਹਿਲਾਂ ਆਪਾਂ ਇਸ ਤੇ ਫੋਕਸ ਕਰਦੇ ਕਿ ਟਿੱਪਰ ਟਰੱਕ ਵਿੱਚੇ ਸਕੂਟੀਆਂ ਇੱਧਰੋਂ ਜਾਣੇ ਵਾਲੀਆਂ ਰੋਂਗ ਪਾਸਿਓਂ।
ਹਾਂ,
ਹੁਣ ਜੇ ਦੇਖੀਏ ਤਾਂ ਮੋਟਰ ਬਾਈਕ ਵਾਲੇ ਤੇ ਫੋਕਸ ਕਰ ਵਿਸ਼ਾਲ, ਉਹ ਕੀ ਉਹ ਜਿਹੜਾ ਹੈਗਾ ਆ ਉਹ ਰੋਂਗ ਸਾਈਡ, ਇਹ ਸ਼ਾਇਦ ਇੱਧਰ ਨੂੰ ਮੁੜਨਾ ਹੋਊਗਾ, ਪਰ ਜਿਹੜੇ ਰੋਂਗ ਸਾਈਡ ਤੇ ਮੈਂ ਕਹਿੰਦੀ ਜਾਂਦੇ, ਹੁਣ ਦੇਖੋ ਉਹ ਬਾਈਕ ਵਾਲਾ ਤੇ ਜਿਹੜਾ ਉਹ ਇੱਕ ਉਹਨੂੰ ਪਤਾ ਨਹੀਂ ਕੀ ਕਹਿੰਦੇ ਆ।
ਰੋਂਗ ਸਾਈਡ ਜਾਂਦਾ। ਆ ਦੇਖੋ, ਇਹ ਐਡੇ ਐਡੇ ਵੱਡੇ ਟਰੱਕ ਜਿਹੜੇ ਇੱਥੋਂ ਯੂ ਟਰਨ ਮਾਰਦੇ ਨੇ, ਜਦ ਕਿ ਇਹ ਰੋਡ ਦਾ ਇੰਨੀ ਸਟਰੈਂਥ ਹੈ ਨਹੀਂ, ਕਪੈਸਿਟੀ ਇੰਨੀ ਕਪੈਸਿਟੀ ਹੈ ਨਹੀਂ ਜਿੰਨੇ ਵੱਡਾ ਜਿੰਨੇ ਵੱਡੇ ਟਰੱਕ ਤੇ ਟਰਾਲੇ ਇੱਥੋਂ ਨਿਕਲਦੇ ਨੇ।
ਅੱਗੇ ਵੀ ਚੱਲਾਂਗੇ, ਚੱਲਦੇ ਆ ਆਪਾਂ ਅੱਗੇ।
ਔਰ ਕੋਈ ਵੀ ਮੈਨ ਜਿਹਨੂੰ ਕਹਿੰਦੇ ਆ ਮੈਨੇਜਮੈਂਟ ਨਾ ਬੱਸਾਂ ਦੀ।
ਬਿਲਕੁਲ
ਆ ਬੱਸ ਸਟਾਪ ਬਣਾਇਆ ਗਿਆ ਔਰ ਜਗ੍ਹਾ ਤੇ ਬਣਾਇਆ ਗਿਆ ਚੌਂਕ ਤੇ, ਜਿੱਥੇ ਗੱਡੀਆਂ ਯੂ ਟਰਨ ਵੀ ਮਾਰਦੀਆਂ।
ਗਲਤ ਨਹੀਂ, ਉਹੀ ਗੱਲ ਮੈਂ ਸਰਜੀਤ ਕਹੀ ਕਿ ਇਹ ਇੰਨਾ ਗਲਤ ਥਾਂ ਤੇ ਬੱਸ ਸਟੈਂਡ ਬਣਾਇਆ, ਉਧਰਲੇ ਪਾਸੇ ਆਟੋ ਰਿਕਸ਼ੇ, ਨਾਲ ਦੀ ਨਾਲ ਜਿਹੜੀਆਂ ਜੂਸ ਦੀਆਂ ਜਾਂ ਬਾਕੀ ਰੇਹੜੀਆਂ ਲੱਗੀਆਂ ਹੋਈਆਂ ਆ।
ਤਿੰਨ ਸੜਕ।
ਤੇ ਅੱਗੇ ਆਪਾਂ ਚੱਲਦੇ ਤੁਹਾਨੂੰ ਦਿਖਾਲਦੇ ਆ ਕਿ
ਬਿਲਕੁਲ ਜੀ, ਆਹ ਦਿਖਾ ਸਕਦੇ ਹਾਂ ਆਪਾਂ। ਦੇਖੋ, ਉਹ ਇਕੱਲੇ ਬੱਸ ਵਾਲੇ ਨੇ ਸਾਰਾ ਜਾਮ ਲਗਵਾਇਆ ਹੋਇਆ, ਸਾਰਾ ਟ੍ਰੈਫਿਕ ਰੋਕਿਆ, ਸੈਂਟਰ ਦੇ ਵਿੱਚ ਹੀ ਬੱਸ ਰੋਕ ਦਿੱਤੀ ਜਾਂਦੀ ਹੈ। ਇਹ ਵੀ ਨਹੀਂ ਦੇਖਿਆ ਜਾਂਦਾ ਕਿ ਕਿੱਥੇ
ਇੱਧਰਲੇ ਪਾਸੇ ਆਵੋ, ਆਪਾਂ ਇੱਧਰ ਨੂੰ ਚੱਲਦੇ ਆ।
ਕਿ ਕਿੱਥੇ ਬੱਸ ਖੜੀ ਕਰਨੀ ਹੈ, ਕਿੱਥੇ ਨਹੀਂ ਖੜੀ ਕਰਨੀ। ਤੁਸੀਂ ਦੇਖ ਸਕਦੇ ਹੋ, ਉਹ ਗੱਡੀ ਵਾਲੇ ਨੇ ਵਿੱਚ ਹੀ ਗੱਡੀ ਖੜੀ ਕਰਕੇ ਸਵਾਰੀ ਬਿਠਾ ਰਿਹਾ ਹੈ। ਮਤਲਬ ਉਹਨੂੰ ਕੋਈ ਲੈਣਾ ਦੇਣਾ ਨਹੀਂ ਹੈ ਕਿ ਪਿੱਛੇ ਜਿਹੜਾ ਹੈਗਾ ਹੈ। ਮੈਂ ਵਿਸ਼ਾਲ ਨੂੰ ਕਹਾਂਗਾ, ਵਿਸ਼ਾਲ ਕੈਮਰੇ ਦਿਖਾਣ ਕਿ ਹਰ ਪਾਸੋਂ ਟ੍ਰੈਫਿਕ ਹੀ ਟ੍ਰੈਫਿਕ ਹੈ।
ਇੱਧਰੋਂ ਵੀ ਦਿਖਾ ਲਓ ਕਿ ਹੁਣ
ਲੋਕ ਖੁਦ ਵੀ ਮੈਨੇਜ ਨਹੀਂ ਕਰਦੇ, ਖੁਦ ਵੀ ਸੈਂਸ ਸੈਂਸ ਨਹੀਂ ਲਗਾਉਂਦੇ।
ਬਿਲਕੁਲ ਦੇਖੋ ਕਿੱਧਰ ਦੀ ਕੱਢ ਕੱਢ ਕੇ ਲੈ ਕੇ ਆ ਰਹੇ ਆ।
ਬਿਲਕੁਲ ਜੀ, ਕਿਧਰੋਂ ਵੀ ਲੋਕ ਖੁਦ ਨਹੀਂ ਸੋਚਦੇ ਕਿ ਅਸੀਂ ਥੋੜਾ ਜਿਹਾ ਉਹ ਲਈਏ, ਬਈ ਦੇਖੀਏ ਮੁੜਨ ਤੋਂ ਪਹਿਲੇ। ਹਾਈਵੇ
ਹੁਣ ਇੱਧਰ ਵੀ ਜੇ ਦੇਖਿਆ ਜਾਵੇ ਤੇ ਫਿਰ ਹਰਿਆਣਾ ਰੋਡਵੇਜ਼ ਜਿਹੜੀ ਆ ਆ ਗਈ ਆ।
ਇਹ ਬੱਸ ਸਟਾਪ ਜਿਹੜਾ ਹੈ ਜੀ, ਇਹ ਇੰਨਾ ਵਲਨਰੇਬਲ ਜਗ੍ਹਾ। ਅਗੇਨ ਮੈਂ ਤੁਹਾਨੂੰ ਫਿਰ ਕਹਾਂਗਾ ਕਿ ਇਹ ਜਿਹੜਾ ਹਾਈ ਕਪੈਸਿਟੀ ਏਰੀਆ ਹੈ, ਜਿੱਥੇ ਟ੍ਰੈਫਿਕ ਦਾ ਬਹੁਤ ਜ਼ਿਆਦਾ ਫਲੋ ਹੈ,
ਬਿਲਕੁਲ, ਜਿੱਦਾਂ ਮੈਂ ਸਰਜੀਤ ਜੀ ਪਹਿਲਾਂ ਹੀ ਕਿਹਾ ਆ ਕਿ ਮੋਸਟ ਐਕਸੀਡੈਂਟ ਜਿਹੜੇ ਹੁੰਦੇ ਆ ਉਹ prone area, accident prone area, ਇਹ ਸਭ ਤੋਂ ਵਰਸ ਥਾਂ ਕੀਤੀ ਹੋਈ ਆ।
accident prone area ਜੀ। ਇਹ ਬਲੈਕ ਇਹ ਬਲੈਕ ਸਪੌਟ ਨੇ।
ਬਿਲਕੁਲ ਬਿਲਕੁਲ। ਜੇ ਆਪਾਂ ਇੱਦਾਂ ਹੀ ਹੁਣ ਅੱਗੇ ਦੀ ਲੰਘਦੇ ਆ ਤਾਂ ਪਹਿਲਾਂ ਤੁਸੀਂ ਦੇਖੋ ਕਿ ਕਿੱਦਾਂ ਮਹਾਭਾਰਤ ਇਸ ਟਾਈਮ ਇੱਥੇ ਛਿੜੀ ਹੋਈ ਆ।
ਇਹਦਾ ਕਾਰਨ ਇੱਕ ਹੋਰ ਹੈ ਜਿ ਮੈਂ ਬਰਜਿੰਦਰ ਜੀ ਤੁਹਾਨੂੰ ਅੱਗੇ ਲਿਜਾ ਕੇ ਦਿਖਾਨਾ, ਮੈਂ ਨਾਲ ਵਿਸ਼ਾਲ ਨੂੰ ਕਹਿੰਦਾ, ਉਧਰੋਂ ਵੀ ਟ੍ਰੈਫਿਕ ਆ ਰਿਹਾ ਅੰਦਰ ਵਾਲੀ ਰੋਡ ਤੋਂ, ਬਾਹਰ ਵਾਲੀ ਰੋਡ ਤੋਂ ਵੀ ਟ੍ਰੈਫਿਕ ਆ ਰਿਹਾ ਹੈ। ਸਾਰੇ ਪਾਸੋਂ ਟ੍ਰੈਫਿਕ ਆਂਦੇ ਹੋਏ ਸਾਰੇ ਪਾਸੋਂ ਘਿਰ ਚੁੱਕੇ ਹੋਏ ਹੈ ਕਿ ਕੋਈ ਐਸਾ ਦੇਖੋ ਜਗ੍ਹਾ ਨਹੀਂ ਬਚੀ ਜਿੱਥੋਂ ਟ੍ਰੈਫਿਕ ਨਹੀਂ ਆ ਰਿਹਾ।
ਬਿਲਕੁਲ।
ਮਤਲਬ ਟ੍ਰੈਫਿਕ ਦਾ ਫਲੋ ਇੰਨਾ ਹੈ। ਪਰ ਆਹ ਗੱਡੀ ਦਿਖਾਓ, ਬਲੈਕ ਸ਼ੀਸ਼ੇ ਨੇ ਗੱਡੀ ਦੇ, ਇਹਦੇ ਨੰਬਰ ਦਿਖਾਏ ਵਿਸ਼ਾਲ ਕਿ ਕਿੱਥੇ ਦਾ ਨੰਬਰ ਹੈ।
ਵਿਸ਼ਾਲ, ਦੋ ਚਾਰੋਂ ਸ਼ੀਸ਼ੇ, ਡਰਾਈਵਰ ਦਾ ਸ਼ੀਸ਼ਾ।
ਵਿਸ਼ਾਲ ਦਿਖਾਓ, ਕੈਮਰਾਮੈਨ ਨੂੰ ਮੈਂ ਕਹਾਂਗਾ। ਔਰ ਲਿਖਿਆ ਹੈ ਮਾਨਵਤਾ ਕੀ ਰਕਸ਼ਾ, ਅਧਿਕਾਰੋਂ ਕੀ ਸੁਰੱਖਿਆ। ਮਤਲਬ ਜਿਹੜੇ ਬਾਹਰੋਂ ਵੀ ਆਉਂਦੇ ਨੇ ਨਾ ਉਹ ਸੀਟ ਬੈਲਟ ਲਗਾਉਂਦੇ ਨੇ, ਕਾਲੇ ਸ਼ੀਸ਼ੇ, ਕੋਈ ਉਹਨਾਂ ਨੂੰ ਟ੍ਰੈਫਿਕ ਮੈਨੇਜਮੈਂਟ ਦਾ ਨਹੀਂ ਪਤਾ।
ਬਟ ਦੂਜੀ ਗੱਲ ਦੇਖਣ ਵਾਲੀ ਸਰਜੀਤ ਜੀ ਇਹ ਆ ਕਿ ਇੱਥੇ ਟ੍ਰੈਫਿਕ ਨੂੰ ਮੈਨੇਜ ਕਰਨ ਵਾਲਾ ਕੋਈ ਇੱਕ ਸਿੰਗਲ ਪਰਸਨ ਨਹੀਂ ਹੈਗਾ।
ਹਾਂ, ਇੱਥੇ ਬਿਲਕੁਲ ਜੀ, ਇੱਥੇ ਕੋਈ ਵੀ ਬੰਦਾ ਜਾਂ ਮੁਲਾਜ਼ਮ ਇੱਥੇ,
ਤੇ ਸਭ ਤੋਂ ਜ਼ਿਆਦਾ ਜ਼ਿਆਦਾ ਮਹਾਭਾਰਤ ਜਿਹੜੀ ਆ ਨਾ ਇਸ ਸਪੋਟ ਤੇ ਹੀ ਛਿੜਦੀ ਆ।
ਕਿਉਂਕਿ ਬਰਜਿੰਦਰ ਜੀ ਇੱਕ ਨਾ ਇੱਥੋਂ ਮੋਹਾਲੀ ਤੋਂ ਜਿਹੜੀ ਗੱਡੀ ਪਟਿਆਲੇ ਤੋਂ ਆਉਂਦੀ ਹੈ, ਉਹ ਸਾਰੀ ਗੱਡੀ ਦੇਖੋ, ਸਾਰਾ ਹੈਵੀ ਟ੍ਰੈਫਿਕ ਉੱਥੋਂ ਮੁੜ ਕੇ ਦਿੱਲੀ ਵੱਲ ਨੂੰ ਇੱਧਰੋਂ ਮੁੜ ਰਿਹਾ।
ਬਿਲਕੁਲ। ਹੂੰ
ਤੇ ਇੱਥੇ ਦਾ ਖਾਸ ਤੌਰ ਤੇ ਦੋ ਜਾਂ ਚਾਰ ਮੁਲਾਜ਼ਮ ਇਹੋ ਜਿਹੇ ਚਾਹੀਦੇ ਨੇ ਜਿਹੜੇ ਕਮ ਸੇ ਕਮ ਉਧਰ ਦਾ ਟ੍ਰੈਫਿਕ ਥੋੜੀ ਦੇਰ ਤੱਕ ਰੋਕਣ, ਇੱਧਰਲਾ ਪਾਸ ਕਰਾਉਣ ਵਾਸਤੇ।
ਸਭ ਤੋਂ ਵਰਸ ਗੱਲ ਸਰ ਜੀ ਦੀ ਇਹ ਆ ਕਿ ਜਿਹੜਾ ਹੈਵੀ ਟ੍ਰੈਫਿਕ ਆ ਨਾ, ਹੁਣ ਦੇਖੋ ਗੱਡੀਆਂ ਆਂਦੀਆਂ ਤਾਂ ਉਧਰਲੇ ਪਾਸੇ ਵੀ ਕਾਹਲੇ ਆ ਕਿ ਅਸੀਂ ਅੱਗੇ ਲੰਘ ਜਾਈਏ।
ਬਿਲਕੁਲ ਜੀ, ਇੱਥੇ ਨਾ ਕੋਈ ਵੀ ਕਿਸੇ ਨੂੰ ਰਾਹ ਦੇਣ 'ਚ ਰਾਜ਼ੀ ਨਹੀਂ ਹੈ ਕਿ ਇੱਕ ਸੈਕਿੰਡ ਵੀ ਕੋਈ।
ਆਪਾਂ ਚੱਲਦੇ ਆ ਅੱਗੇ, ਅੱਗੇ ਵੀ ਥੋੜਾ ਦਿਖਾਲਦੇ ਇੱਧਰਲੇ ਪਾਸੇ ਕਿ ਸਭ ਤੋਂ ਜਿਹੜਾ
ਹੁਣ ਤੁਸੀਂ ਦੇਖ ਸਕਦੇ ਹੋ ਸਾਰਾ ਟ੍ਰੈਫਿਕ ਅੰਦਰ ਵਾਲੀ ਰੋਡ ਦਾ, ਬਾਹਰ ਵਾਲੀ ਰੋਡ ਦਾ।
ਆਪਾਂ ਉਧਰਲੇ ਪਾਸੇ ਜਾਂਦੇ, ਕਿਉਂਕਿ ਆਪਾਂ ਟ੍ਰੈਫਿਕ ਵਿੱਚ ਨਹੀਂ ਆਪਾਂ ਇਹਨਾਂ ਨੂੰ ਬਲੌਕ ਕਰਨਾ।
ਹੁਣ ਉਹ ਦੇਖੋ ਪਿੱਛੇ ਤੱਕ ਜਾਮ ਲੱਗਣਾ ਸ਼ੁਰੂ ਹੋ ਗਿਆ। ਕਿਉਂ? ਕਿਉਂਕਿ ਟ੍ਰੈਫਿਕ ਮੈਨੇਜਮੈਂਟ ਨਹੀਂ ਹੈ ਔਰ ਜਿਹੜਾ ਟ੍ਰੈਫਿਕ ਹੈਗਾ ਉਹ ਸਾਰੇ ਪਾਸੋਂ ਚੋਕ ਹੋ ਜਾਂਦਾ ਹੈ, ਕਿਉਂਕਿ ਜਿਹੜਾ ਪੀ ਹਾਂਜੀ
ਹੁਣ ਗੱਲ ਸਰ ਜੀ ਇੱਥੋਂ ਦੇਖਣ ਵਾਲੀ ਆ, ਹੁਣ ਦੇਖਿਓ ਤੁਸੀਂ ਕਿ ਜਿਹੜੀਆਂ ਪੀ ਆਰ ਸੱਤ ਤੋਂ ਹੈਵੀ ਟ੍ਰੈਫਿਕ ਨਿਕਲ ਕੇ ਆਂਦਾ, ਮੁੜਨਾ ਇੱਥੋਂ ਉਹਨਾਂ ਨੇ ਯੂ ਟਰਨ ਲੈਣੀ ਹੁੰਦੀ ਆ ਅੰਬਾਲਾ ਜਾਣ ਵਾਸਤੇ, ਬਟ ਕਾਰਾਂ ਨੂੰ ਥੱਲੇ ਦੱਬਦੇ ਹੋਏ ਉੱਪਰਲੀ ਲੇਨ ਦੇ ਵਿੱਚ ਹੋ ਕੇ ਤੇ ਉੱਪਰੋਂ ਕੱਢਣਗੇ, ਸਿੱਧੀਆਂ ਕਾਰਾਂ ਜਿਹੜੀਆਂ ਜਾਂਦੀਆਂ ਉਹਨਾਂ ਨੂੰ ਬਲੌਕ ਕਰ ਲੈਂਦੇ ਆ।
ਬਿਲਕੁਲ ਜੀ, ਕਿਉਂਕਿ ਇੱਥੇ ਉਹ ਦੇਖੋ ਹੁਣ ਐਕਸੀਡੈਂਟ ਹੋਣ ਲੱਗਿਆ ਸੀ। ਜਿਹੜਾ ਮਿਸਮੈਨੇਜਮੈਂਟ ਇੱਥੇ ਰੋਡਸ ਦੀ, ਇਹ ਰੋਡ ਜਿਹੜੀ ਗਲਤ ਕੱਢੀ ਗਈ ਹੈ ਜੀ।
ਆਹ ਦੇਖੋ ਹੁਣ ਇਹਨੇ ਆਣਾ ਆ, ਇਹਦੇ ਪਿੱਛੇ ਹੋਰ ਵੀ ਹੈਵੀ ਟ੍ਰੈਫਿਕ ਆ, ਹੁਣ ਇਹਨੇ ਲੈਫਟ ਰਾਈਟ ਮੁੜਨਾ ਆ। ਹੁਣ ਦੇਖਿਓ ਤੁਸੀਂ,
ਗੱਲ ਇਹੀ ਆ ਜਾਂਦੀ ਜਿੰਦੀ ਜੀ ਇੱਥੇ, ਐਨ ਇਹ ਦੇਖੋ ਰੋਂਗ ਸਾਈਡ,
ਆ ਲਓ ਜੀ, ਕਿੰਨਾ ਟ੍ਰੈਫਿਕ ਹੈਵੀ ਆ ਤੇ ਰੋਂਗ ਪਾਸੇ ਜਾ ਰਹੀ ਆ। ਇੰਨਾ ਲੋਕੀ ਜਿਹੜੇ ਸੋਚਦੇ ਨਹੀਂਗੇ ਕਿ ਇੰਨਾ ਹੈਵੀ ਟ੍ਰੈਫਿਕ ਦੇ ਵਿੱਚ ਅਸੀਂ ਉੱਪਰ ਦੀ ਘੁੰਮ ਕੇ ਜੇ ਆ ਜਾਈਏ ਤਾਂ ਸਾਨੂੰ ਪੰਜ ਦਸ ਮਿੰਟ ਵਾਧੂ ਲੱਗ ਜਾਣਗੇ, ਬਟ ਕਿਸੇ ਦੀਆਂ ਜਾਨਾਂ ਤੇ ਪਰ ਖੁਦ ਦੀ ਜਾਨ ਵੀ ਇਹ ਖਤਰੇ 'ਚ ਪਾ ਕੇ ਜਾ ਰਹੇ ਆ।
ਔਰ ਬੇ ਔਰ ਬੇਖੌਫ ਜਾਂਦੇ ਨੇ ਕਿ ਦੂ ਬਿਲਕੁਲ ਜੀ, ਕਿਉਂਕਿ ਦੇਖੋ ਜ਼ਿੰਮੇਵਾਰੀ ਕੋਈ ਟ੍ਰੈਫਿਕ ਰੋਡ ਤੇ ਉੱਪਰ ਚੱਲਣ ਦੀ ਜ਼ਿੰਮੇਵਾਰੀ ਕੋਈ ਸਮਝਦਾ ਹੀ ਨਹੀਂ। ਜਿਹਦੇ ਹੱਥ 'ਚ ਸਟੀਅਰਿੰਗ ਹੈ ਉਹ ਇਹ ਸੋਚਦਾ ਹੈ ਕਿ ਹੁਣ ਮੈਂ ਜਿੱਥੇ ਮਰਜ਼ੀ ਜਾਵਾਂ, ਜਿਸ ਤਰ੍ਹਾਂ ਮਰਜ਼ੀ ਚਲਾਵਾਂ।
ਚਲੋ ਅੱਗੇ ਚੱਲਦੇ ਹਾਂ, ਅਗਲਾ ਪਾਸਾ ਵੀ ਤੁਹਾਨੂੰ ਆਪਾਂ ਦਿਖਾਲਦੇ ਹਾਂ ਕਿ ਜਿਹੜੀ ਆਹ ਦੇਖੋ ਹੁਣ ਜਿੰਨਾ ਵੀ ਟ੍ਰੈਫਿਕ ਹੈਵੀ ਆ ਰਿਹਾ ਨਾ, ਉੱਪਰੋਂ ਪੀ ਆਰ ਸੱਤ ਤੋਂ ਨਿਕਲ ਕੇ ਸਾਰਿਆਂ ਨੇ ਹੀ ਰਾਈਟ ਮੁੜਨਾ ਆ।
ਬਿਲਕੁਲ ਜਿੰਦੀ ਜੀ, ਕਿਉਂਕਿ ਬਰਜਿੰਦਰ ਜੀ ਇਹ ਜਿਹੜੀ ਸੜਕ ਹੈ ਨਾ ਜੀ, ਇਹਨਾਂ ਨੇ ਗਲਤ ਕੱਟ ਮੋੜ ਖੋਲ ਦਿੱਤਾ ਹੈ ਕਿ ਇੱਥੋਂ ਟ੍ਰੈਫਿਕ ਨੂੰ ਯੂ ਟਰਨ ਲੈਣਾ ਹੀ ਸਾਰਾ ਟ੍ਰੈਫਿਕ ਜਿਹੜਾ ਜਾਮ ਲਗਾਉਂਦਾ ਪਿਆ। ਕੰਸਟਰਕਸ਼ਨ ਜ਼ਰੂਰ ਹੈ ਚੱਲਦੀ ਪਈ ਹੈ, ਪਰ ਜਿਹੜੇ ਕੱਟ ਨੇ ਇਹ ਕੱਟ।
ਵਿਸ਼ਾਲ, ਯਹਾਂ ਸੇ ਦਿਖਾਲਣਾ ਕਿ ਉੱਪਰ ਸੇ ਹਾਈਵੇ ਦੇ ਉੱਪਰੋਂ ਵੀ ਗੱਡੀਆਂ ਰਾਹ ਉਧਰੋਂ ਖੋਲ ਦਿੱਤਾ ਗਿਆ ਆ।
ਹਾਂ, ਮੈਂ ਕੈਮਰਾਮੈਨ ਵਿਸ਼ਾਲ ਨੂੰ ਕਹਾਂਗਾ ਇੱਥੋਂ ਖੜ ਕੇ ਉਧਰੋਂ ਦਿਖਾਣ ਕਿ ਕਿਸ ਤਰ੍ਹਾਂ ਗੱਡੀਆਂ ਇੱਥੋਂ ਯੂ ਟਰਨ ਮਾਰਦੀਆਂ ਨੇ।
ਵਰਸ ਗੱਲ ਸਰਬਜੀਤ ਜੀ ਇਹ ਆ ਕਿ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਇੱਥੇ ਕੋਈ ਟ੍ਰੈਫਿਕ ਵੱਲੋਂ ਮੈਨੇਜ ਕਰਨ ਨੂੰ ਕੋਈ ਇੱਕ ਸਿੰਗਲ ਪਰਸਨ ਨਹੀਂ ਹੁੰਦਾ। ਮੈਂ ਅੱਜ ਦੀ ਗੱਲ ਨਹੀਂ ਕਰਦੀ। ਇੱਧਰ ਦੇਖੋ ਹੁਣ ਬੱਸਾਂ ਜਿਹੜੀਆਂ ਆ ਇੱਥੇ ਖੜਨੀਆਂ, ਮੋਹਰੇ ਇਹਨਾਂ ਦੇ ਟੈਕਸੀਆਂ ਵਾਲੇ ਆ ਜਾਣੇ ਆ, ਆਟੋ ਵਾਲੇ ਆ ਜਾਣੇ ਆ, ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਪਿਕ ਕਰਨਾ, ਉਹਨਾਂ ਦੀਆਂ ਕਾਰਾਂ ਵੀ ਆਣੀਆਂ, ਉਹਨਾਂ ਦੇ ਬਾਈਕ ਵੀ ਆਣੇ ਆ।
ਔਰ ਸੜਕ ਸੜਕ ਦੇ ਔਰ ਸੜਕ ਦੇ ਵਿੱਚ ਹੀ ਬੱਸਾਂ ਰੋਕ ਦਿੱਤੀਆਂ ਜਾਂਦੀਆਂ ਨੇ।
ਬਿਲਕੁਲ ਬਿਲਕੁਲ।
ਇਹ
ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਇਹਨਾਂ ਨੂੰ ਪਤਾ ਆ ਕਿ ਇੱਥੋਂ ਰਾਈਟ ਮੋੜਨੇ ਨੂੰ ਤੇ ਬੱਸ ਮਿਡਲ ਦੇ ਵਿੱਚ ਖੜੀ ਕਰ ਲੈਂਦੇ ਆ।
ਬਿਲਕੁਲ ਜੀ, ਇਹ ਐਕਚੁਅਲੀ ਬੱਸ ਸਟਾਪ ਜਿਹੜਾ ਹੈ ਜੀ ਇੱਥੇ ਨਹੀਂ ਹੋਣਾ ਚਾਹੀਦਾ। ਇੱਥੇ ਤਿੰਨ ਸੜਕਾਂ ਮਿਲਦੀਆਂ ਪਈਆਂ ਨੇ ਆ ਕੇ, ਜਿੱਥੇ ਯੂ ਟਰਨ ਵੀ ਹੋਣਾ ਹੈ, ਪਰ ਫਿਰ ਵੀ ਇੱਥੇ ਹੀ ਬੱਸ ਰੋਕ ਦਿੱਤੀ ਜਾਂਦੀ ਹੈ ਸਵਾਰੀਆਂ ਉਤਾਰਨ ਲਈ ਔਰ ਸੜਕ ਦੇ ਵਿੱਚ।
ਬਟ ਸਰਬਜੀਤ ਜੀ, ਜਿਸ ਦਿਨ ਦਾ ਇਹ ਹਾਈਵੇ ਬਣਿਆ ਇੱਥੇ ਕੱਟ ਦਿੱਤਾ ਆ, ਇੱਥੇ ਹੀ ਬੱਸ ਸਟੈਂਡ ਦੀ ਉਹਨਾਂ ਨੇ ਥਾਂ ਬਣਾ ਦਿੱਤੀ ਆ, ਇੱਥੇ ਹੀ ਆਟੋ ਖੜੇ ਹੋਣ ਦੀ ਥਾਂ ਬਣਾ ਦਿੱਤੀ ਆ, ਇੱਥੇ ਹੀ ਜਿਹੜੇ ਲੋਕ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਆਪਣੀ ਫੈਮਿਲੀ ਨੂੰ ਪਿਕ ਕਰਨ ਆਉਂਦੇ ਬੱਸਾਂ ਤੋਂ, ਉਹਨਾਂ ਦੀਆਂ ਕਾਰਾਂ ਖੜਦੀਆਂ ਆ। ਇਹ ਕਿਉਂਕਿ ਜੇ ਆਪਾਂ ਪਬਲਿਕ ਨੂੰ ਜ਼ਿੰਮੇਵਾਰ ਠਹਿਰਾਈਏ ਉਹ ਵੀ ਨਹੀਂ, ਕਿਉਂ ਕਿ ਉਹਨਾਂ ਨੇ ਆਪਣੇ ਭੈਣ ਭਰਾਵਾਂ, ਆਪਣੀ ਫੈਮਿਲੀ ਨੂੰ ਪਿਕ ਕਰਨ ਆਣਾ ਹੀ ਆ ਤੇ ਉਹਨਾਂ ਵਾਸਤੇ ਕੋਈ ਸਪੇਸ ਹੈ ਹੀ ਨਹੀਂ।
ਬਿਲਕੁਲ ਜੀ, ਇਹ ਗਲਤ ਜਗ੍ਹਾ, ਗੱਲ ਉਹੀ ਆ ਜਾਂਦੀ ਜੀ, ਜਿੱਥੇ ਬੱਸ ਸਟੈਂਡ ਹੋਣਾ ਚਾਹੀਦਾ ਹੈ ਉੱਥੇ ਬੱਸ ਸਟਾਪ ਨਹੀਂ ਹੈਗਾ, ਕਿਉਂਕਿ ਲੋਕਾਂ ਨੇ ਉਤਰਨਾ ਵੀ ਹੈ, ਚੜ੍ਹਨਾ ਵੀ ਹੈ, ਤੇ ਉਹਨਾਂ ਨੂੰ ਪਿਕ ਕਰਨ ਵਾਸਤੇ ਵੀ ਲੋਕਾਂ ਨੇ ਆਉਣਾ ਹੈ।
ਬਿਲਕੁਲ। ਹੁਣ ਜੇ ਇੱਥੇ ਖੜੇ ਹੋ ਕੇ ਹੁਣ ਟ੍ਰੈਫਿਕ ਥੋੜਾ ਜਿਹਾ ਜਿੱਦਾਂ ਕਹਿੰਦੇ ਹੁੰਦੇ ਆ ਘਟਿਆ ਆ, ਘਟਿਆ ਤਾਂ ਨਹੀਂ, ਮੇਰਾ ਮਤਲਬ ਕਿ
ਐਂਗਲ ਚੇਂਜ ਹੋਇਆ ਪਰ ਟ੍ਰੈਫਿਕ ਉਨਾ ਹੈ ਜੀ।
ਯਾ ਬਟ ਜਦੋਂ ਟ੍ਰੈਫਿਕ ਲੰਘ ਜਾਂਦਾ ਆ ਤੇ ਹੁਣ ਇੱਥੇ ਫੇਰ ਜਿਹੜੀ ਹੈ ਟ੍ਰੈਫਿਕ ਜਿਹੜਾ ਹੁਣ ਹਾਈਵੇ ਪਿੱਛੋਂ ਖੋਲ ਦਿੱਤਾ ਗਿਆ ਆ। ਹੁਣ ਲਿੰਕ ਰੋਡ ਦੀ ਜਿਹੜੀ ਪੀ ਆਰ ਸੱਤ ਦਾ ਟ੍ਰੈਫਿਕ ਆਉਂਦਾ ਉਹ ਵੀ ਆ, ਜਿਹੜਾ ਪਿੱਛੋਂ ਢਿੱਲੋਂ ਪਲਾਜ਼ੇ ਤੋਂ ਨਿਕਲ ਕੇ ਆਂਦਾ ਆ ਉਹ ਵੀ ਇੱਧਰ ਦੀ ਆਂਦਾ ਸਲਿੱਪ ਰੋਡ ਤੇ।
ਬਿਲਕੁਲ ਜੀ, ਜਿਹੜਾ ਪੀ ਆਰ ਸੱਤ ਦਾ ਮੋਹਾਲੀ ਤੋਂ ਔਰ ਪਟਿਆਲਾ ਤੋਂ ਟ੍ਰੈਫਿਕ ਇੱਧਰ ਆ ਰਿਹਾ ਜੀ, ਇਹ ਰੋਡ ਉਹ ਕਨੈਕਟ ਕਰਦੀ ਹੈ।
ਯਾ
ਤੇ ਹੁਣ ਇਹ ਇਹ ਦੇਖੋ, ਇੱਥੋਂ ਜਾ ਕੇ ਯੂ ਟਰਨ ਤਾਂ ਹੀ ਇਹ ਟ੍ਰੈਫਿਕ ਨੂੰ ਅੰਬਾਲਾ ਵਾਸਤੇ ਲੈਣਾ ਪੈ ਰਿਹਾ।
ਹੁਣ ਤੁਸੀਂ ਦੇਖ ਸਕਦੇ ਆ ਕਿ ਉਧਰੋਂ ਵੀ ਅੰਬਾਲੇ ਤੋਂ ਵੀ ਹੈਵੀ ਟ੍ਰੈਫਿਕ ਬਹੁਤ ਆ ਰਿਹਾ, ਲੋਰੀਆਂ, ਟਰੱਕ ਜਿਹੜੇ ਐਸ ਪੀ ਆਰ ਸੱਤ ਤੋਂ ਟਿੱਪਰ ਟਰੱਕ ਆ ਨਾ ਸਰਜੀਤ, ਇਹ ਬਹੁਤ ਆ,
ਗੱਲ ਹੋਈ ਆ ਜਾਂਦੀ ਜਿੰਦੀ ਜੀ ਕਿ
ਕਿਉਂਕਿ ਇੱਥੇ ਇੱਕ ਤਾਂ ਬਿਲਡਿੰਗ ਰੋਡ ਵਰਕਸ ਚੱਲ ਰਿਹਾ ਆ ਹਾਈਵੇ ਦਾ, ਉਸ ਕਰਕੇ ਟਿੱਪਰ ਟਰੱਕ ਜਿਹੜੇ ਆ ਨਾ ਉਹ ਬਹੁਤ ਹੱਦ ਤੱਕ ਆਉਂਦੇ ਆ, ਮਟੀਰੀਅਲ ਜਿਹੜਾ ਆ। ਤੇ ਜੇ ਆਪਾਂ ਗੱਲ ਕਰੀਏ ਬਿਲਡਿੰਗ ਵਰਕਸ ਦੀ, ਉਹ ਵੀ ਜ਼ੀਰਕਪੁਰ ਦੇ ਵਿੱਚ ਬਹੁਤ ਹੱਦ ਤੱਕ ਚੱਲ ਰਿਹਾ ਆ।
ਓਵਰ ਕੰਸਟਰਕਸ਼ਨ ਕਰਕੇ ਇੱਥੇ ਜਿਹੜਾ ਹੈਵੀ ਟ੍ਰੈਫਿਕ ਹੈ ਔਰ ਜਿਹੜੀ ਬਾਹਰੋਂ ਵੀ ਟਰੱਕ ਆਉਂਦੇ ਨੇ ਮਾਲ ਲੈ ਕੇ, ਉਹਨਾਂ ਦੇ ਕੋਈ ਟਾਈਮਿੰਗ ਫਿਕਸ ਨਹੀਂ ਹੈਗੇ।
ਬਿਲਕੁਲ, ਹਾਂ, ਹੂੰ ਬਿਲਕੁਲ।
ਸਾਰੇ ਮਤਲਬ ਇੱਕ ਚੌਵੀ ਬਾਈ ਸੱਤ ਟ੍ਰੈਫਿਕ ਅੰਦਰ ਵੜੀ ਜਾ ਰਿਹਾ, ਵੜੀ ਜਾ ਰਿਹਾ।
ਹੁਣ ਜੇ ਪਿੱਛੇ ਆ ਦੇਖੀਏ ਕਿ ਲੋਰੀ ਆਫਟਰ ਲੋਰੀ ਆ ਰਹੀ ਆ ਤੇ ਇਹਨੇ ਉੱਥੇ ਹੀ ਜਾ ਕੇ ਆ ਦੇਖਿਓ ਵਿਸ਼ਾਲ ਜੀ, ਇਧਰ ਸੇ ਦਿਖਾਲਣਾ ਕਿ ਇਹਨਾਂ ਨੇ ਵੀ ਉੱਧਰ ਜਾ ਕੇ ਰਾਈਟ ਹੀ ਟਰਨ ਲੈਣੀ ਆ।
ਹਾਂਜੀ, ਉੱਥੋਂ ਇਹਨਾਂ ਨੇ ਰਾਈਟ ਟਰਨ ਲੈ ਕੇ ਅੰਬਾਲਾ ਵੱਲ ਨਿਕਲਣਾ ਹੈ, ਔਰ ਜਦ ਕਿ ਉਹ ਕੱਟ ਹੋਣਾ ਹੀ ਨਹੀਂ ਚਾਹੀਦਾ ਸੀਗਾ, ਕਿਉਂਕਿ ਉਹ ਕੱਟ ਬਹੁਤ ਜ਼ਿਆਦਾ ਖਤਰਨਾਕ ਹੈ।
ਬਿਲਕੁਲ। ਹੁਣ ਸਭ ਤੋਂ ਵਰਸ ਗੱਲ ਸਰਜੀਤ ਇਹ ਹੋ ਗਈ ਆ, ਆ ਦੇਖੋ ਜੀ, ਆ ਦੇਖੋ ਜੀ, ਆ ਦੇਖੋ ਜੀ, ਇੱਧਰ ਵਿਸ਼ਾਲ दिखा इनको, गलत है, पता है आपको, गलत है, रॉन्ग साइड जा रहे हैं।
ਇਹ ਦੇਖੋ, ਸਰੇਆਮ ਹੀ ਰੋਂਗ ਸਾਈਡ ਜਾ ਰਿਹਾ। ਦਿਖਾ ਇਹਨੂੰ, ਦਿਖਾ। आप रॉन्ग साइड जा रहे हो, आपको पता है?
आपकी साथ में फैमिली है ना, तुझे खुद आप तो बच्चे भी है, जान खतरे में डाल रहे हैं इनकी कि नहीं, सारी फैमिली की?
फिर आप रॉन्ग साइड क्यों लेके जा रहे हो रिस्क लेके, बच्चे लेके?
नहीं, दो मिनट के ही।
नहीं नहीं, दो मिनट का नहीं, आप ड्राइवर है ना,
नहीं, दो एक्सीडेंट होने के लिए तो एक सेकंड भी बहुत है जी।
आप ड्राइवर हैं, रॉन्ग साइड पे लेके बच्चे हैं आपके साथ, को बच्चों की जान की परवाह नहीं क्या?
हाँ जी, हाँ जी। क्या करें मैम, आगे रश है, क्या करें? आगे इतना रश है,
तो आगे रश है तो
रश है तो
ट्रैफिक है, क्या करें?
रॉन्ग साइड,
ऊपर से आओ ना घूम के,
क्या करें?
इसी ਗੱਡੀ का नंबर लें।
वापिस ही ले रहा हूँ कोई।
अगर रश है तो रश तो ट्रैफिक का ही है ना।
हमें तो कुछ नहीं, बट आपकी अपने बच्चों की जान खतरे में डाले भैया।
ਤੇ ਤੁਸੀਂ ਦੇਖ ਸਕਦੇ ਹੋ ਜੀ, ਜਿਸ ਤਰ੍ਹਾਂ ਕੋਈ ਵੀ ਬੰਦਾ ਜਿਹੜਾ ਹੈਗਾ, ਉਹ ਹਰ ਇੱਕ ਬੰਦਾ ਰੋਂਗ ਸਾਈਡ ਚੱਲਣ ਨੂੰ ਹੀ ਤਿਆਰ ਹੈ ਕਿ ਜੀ ਰਸ਼ ਹੈ। ਰਸ਼ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਫੈਮਿਲੀ ਨਾਲ ਬੈਠੀ ਹੈ ਤੇ ਤੁਸੀਂ ਆਪਣੀ ਫੈਮਿਲੀ ਤੇ ਬੱਚਿਆਂ ਨੂੰ।
ਉਹਨੇ ਸਰਬਜੀਤ ਉਹਨਾਂ ਨੂੰ ਸਮਝਾਇਆ ਆ ਤੇ ਹੁਣ ਕਾਰ ਉਹਨੇ ਮੋੜ ਲਈ ਆ, ਬਟ ਇਹਨਾਂ ਦਾ ਖੁਦ ਦਾ ਫਰਜ਼ ਨਹੀਂ ਕਿ ਅਸੀਂ ਆਪਣੇ ਬੱਚਿਆਂ ਲਈ ਸਭ ਕੁਝ ਕਰਦੇ ਆ।
ਹਾਂਜੀ, ਹੁਣ ਉਹਨੇ ਮੋੜੀ ਹੈ।
ਅਸੀਂ ਕਹਿੰਦੇ ਨੇ ਕਿ ਅਸੀਂ ਪੈਸਾ ਬੱਚਿਆਂ ਲਈ ਕਮਾਉਂਦੇ ਆ, ਅਸੀਂ ਆਪਣੇ ਬੱਚਿਆਂ ਲਈ ਸਭ ਕੁਝ ਕਰ ਸਕਦੇ ਆ, ਪਰ ਜਿੱਥੇ ਬੱਚਿਆਂ ਦੀ ਸੇਫਟੀ ਆ, ਹੈਲਥ ਐਂਡ ਸੇਫਟੀ ਆ, ਉੱਥੇ ਫਿਰ ਉਹਨਾਂ ਦੀ ਜਾਨਾਂ ਨਾਲ ਅਸੀਂ ਕਿਉਂ ਖੇਲਦੇ ਆ?
ਸਿਰਫ ਸੌ ਰੁਪਏ ਦੇ ਪੈਟਰੋਲ ਬਚਾਉਣ ਪਿੱਛੇ ਅਸੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਗਾ ਦਿੰਦੇ ਹਾਂ।
ਬਿਲਕੁਲ।
ਲੋਕ ਇਹ ਨਹੀਂ ਸੋਚਦੇ ਕਿ ਨਾਲ ਘਰ,
ਨਹੀਂ, ਪੈਟਰੋਲ ਨਹੀਂ, ਸਿਰਫ ਇਹ ਆ ਕਿ ਅਸੀਂ ਧੱਕਾਸ਼ਾਹੀ ਕਰਨੇ ਤੇ ਗਿੱਝੇ ਹੋਏ ਆ। ਹੁਣ ਇਹਨਾਂ ਨੇ ਉੱਥੋਂ ਉੱਪਰ ਦੀ ਗੇੜਾ ਕੱਢ ਕੇ ਤੇ ਢਿੱਲੋਂ ਪਲਾਜ਼ੇ ਦੇ ਉੱਪਰ ਦੀ ਹੋ ਕੇ ਰੋਡ ਜਿੱਥੋਂ ਮੁੜਨੀ ਉੱਥੋਂ ਨਹੀਂ ਮੁੜ ਸਕਦੇ।
ਹਾਂ ਬਸ ਅਗਰ ਹਾਂ ਐਕਚੁਅਲ ਰੋਡ ਤੋਂ ਜਾਣ ਤੇ ਕਿੰਨਾ ਕੁ ਫਰਕ ਪਏਗਾ? ਪੰਦਰਾਂ ਵੀਹ ਮਿੰਟ ਦਾ ਫਰਕ ਨਹੀਂ ਪੈਂਦਾ, ਪਰ ਸਿਰਫ ਗਿੱਝੇ ਹੋਏ ਨੇ। ਕਿਉਂ? ਕਿਉਂਕਿ ਇੱਥੇ ਕੋਈ ਮੈਨੇਜਮੈਂਟ ਨਹੀਂ ਹੈਗੀ, ਕੋਈ ਟ੍ਰੈਫਿਕ ਦਾ ਇਹੋ ਜਿਹਾ ਰੂਲ ਅਸੂਲ ਇੱਥੇ ਲੋਕੀ ਨਹੀਂ ਮੰਨਦੇ ਜੀ। ਤੇ ਅਸੀਂ ਤਾਂ ਖੜੇ ਹਾਂ ਜੀ ਕੇ ਐਫ ਸੀ ਚੌਂਕ ਦੇ ਕੋਲ, ਜਿੱਥੇ ਬੱਸ ਸਟੈਂਡ ਇੱਕ ਟੈਂਪਰੇਰੀ ਬੱਸ ਸਟੈਂਡ ਬਣਿਆ ਹੋਇਆ ਤੇ ਇੱਥੇ ਆਟੋ ਰਿਕਸ਼ਾ ਸਟੈਂਡ ਹੈ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਨੂੰ ਕੀ ਕੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਇੱਥੇ ਕੀ ਕੀ ਚੈਲੰਜਸ ਹੈਗੇ ਆ।
मुसीबत है सर, जो राजपुर से ट्रैफिक आ रही है उसके लिए थोड़ा घुमाना पड़ेगा उनको थोड़ा लंबा, तो इसलिए जाम लग रहा है, इसलिए बहुत एक्सीडेंट भी हो रहे हैं। तो इनको थोड़ा पुलिस वालों को भी, चलो पुलिस वालों तो बहुत मदद करते हैं, देखते भी हैं ट्रैफिक रूल के हिसाब से, पर इनको जो अम्बाले वाला हाईवे है वो चलाना चाहिए।
ਤੇ ਮਤਲਬ ਇਹ ਜਿੰਨਾ ਵੀ ਟ੍ਰੈਫਿਕ ਇੱਥੋਂ ਯੂ ਟਰਨ ਮਾਰ ਰਿਹਾ, ਇਹ ਰਾਜਪੁਰੇ ਪਟਿਆਲੇ ਵਾਲਾ ਟ੍ਰੈਫਿਕ ਹੈ ਜਿਹੜਾ ਇੱਥੋਂ ਯੂ ਟਰਨ ਮਾਰਦਾ ਪਿਆ, ਤੇ ਇਹਦਾ ਕੋਈ ਹੋਰ ਕੱਟ ਵੀ ਹੈਗਾ ਜਿੱਥੋਂ ਇਹ ਮਾਰ ਸਕਦੇ ਨੇ?
ਇਹ ਆਪਣਾ ਲਹਿਲੀ ਕੋਲ ਹੈਗਾ ਜੀ, ਬਨੂੜ ਬੈਰੀਅਲ ਤੋਂ, ਉੱਥੋਂ ਪਿੰਡਾਂ ਦੇ ਵਿੱਚੋਂ ਨਿਕਲਦੇ, ਪਿੰਡਾਂ ਵਾਲੇ ਨਿਕਲਣ ਨਹੀਂ ਦਿੰਦੇ ਇਹਨਾਂ ਨੂੰ। ਇਹਦੇ ਕਰਕੇ ਜ਼ਿਮੀਂਦਾਰ ਬੈਠੇ ਨੇ ਜਿਹੜੇ, ਉਹਨਾਂ ਦਾ ਹੱਲ ਕੋਈ ਕਰਨ ਤਾਂ ਪਾਸ ਹੋ ਸਕਦਾ।
ਤੇ ਇਹ ਸੀਗੇ ਜੀ, ਜਿਸ ਤਰ੍ਹਾਂ ਕਿ ਸਾਰਾ ਪਟਿਆਲਾ ਰਾਜਪੁਰੇ ਵਾਲਾ ਜਿੰਨਾ ਟ੍ਰੈਫਿਕ ਉਸ ਤ- ਤਰਫ ਤੋਂ ਇੱਧਰ ਨੂੰ ਆ ਰਿਹਾ ਹੈ, ਜਲੰਧਰ ਵਾਲਾ, ਅੰਮ੍ਰਿਤਸਰ ਵਾਲਾ, ਸਾਰਾ ਟ੍ਰੈਫਿਕ ਇਧਰੋਂ ਡਾਇਵਰਟ ਹੋਇਆ ਹੋਇਆ ਹੈ। ਤੇ ਇਹੀ ਰੋਡ ਹੈ, ਇਹੀ ਕੱਟ ਹੈ ਜਿੱਥੋਂ ਸਾਰਾ ਟ੍ਰੈਫਿਕ, ਚਾਹੇ ਵੱਡਾ ਵਹੀਕਲ ਹੈ ਚਾਹੇ ਉਹ ਛੋਟਾ ਟਰ- ਅ, ਗੱਡੀਆਂ ਨੇ, ਸਾਰੀਆਂ ਇੱਥੋਂ ਹੀ ਯੂ ਟਰਨ ਮਾਰ ਕੇ ਅੰਬਾਲਾ ਵੱਲ ਨੂੰ ਮੁੜਦੀਆਂ ਪਈਆਂ ਨੇ। ਤੇ ਇੱਕ ਇੱਥੇ ਇੱਕ ਬਹੁਤ ਮਤਲਬ ਜਿਹਨੂੰ ਕਹਿੰਦੇ ਬਲੈਕ ਸਪੌਟ ਇਹ ਹੈਗਾ, ਬਹੁਤ ਖਤਰਨਾਕ ਪੁਆਇੰਟ ਇਹ ਹੈਗਾ ਟ੍ਰੈਫਿਕ ਦੇ ਮਾਮਲੇ 'ਚ, ਕਿਉਂਕਿ ਇੱਥੇ ਬਹੁਤ ਹੈਵੀ ਇਨਫਲੋ ਹੈ ਔਰ ਚਾਰ ਸੜਕਾਂ ਮਿਲਦੀਆਂ ਪਈਆਂ ਨੇ।
ਸਰ ਜੀ ਜੀ ਜੇ ਗੱਲ ਕਰੀਏ ਕਿ ਇਹ ਹੈਵੀ ਲੋਰੀ ਜੇ ਦੇਖੀ ਆ ਤਾਂ ਸਪੀਡ ਇਹਦੀ ਦੇਖੋ,
ਅ, ਬਰਜਿੰਦਰ ਜੀ, ਉਹੀ ਗੱਲ ਆ ਜਾਂਦੀ ਹੈ ਕਿ ਕੋਈ ਸਪੀਡ ਲਿਮਿਟ ਨਹੀਂ ਹੈ, ਕੋਈ ਇੱਥੇ ਰੈੱਡ ਲਾਈਟ ਨਹੀਂ ਹੈਗੀ ਵੀ ਜਿੱਥੇ ਰੈੱਡ ਲਾਈਟ ਲੱਗੀ ਹੋਵੇ ਕਿ ਟ੍ਰੈਫਿਕ ਥੋੜ੍ਹਾ ਜਿਹਾ ਤਾਂ ਰੋਕਿਆ ਜਾਵੇ, ਕੰਟਰੋਲ ਕੀਤਾ ਜਾਵੇ। ਕੰਟਰੋਲ ਕਰਨ ਵਾਸਤੇ ਇੱਥੇ ਹਾਲੇ ਫਿਲਹਾਲ ਕੋਈ ਵੀ ਨਹੀਂ ਹੈਗਾ।
ਕਿਉਂਕਿ ਹੁਣ ਆ ਵੀ ਦੇਖਿਓ ਕਿ ਇੰਨਾ ਹੈਵੀ ਟ੍ਰੈਫਿਕ ਇੱਥੇ ਹੈਗਾ ਆ, ਬਟ ਜਿਹੜਾ ਟ੍ਰੈਫਿਕ ਕੰਟਰੋਲ ਸਿਸਟਮ ਇੱਥੇ ਕੁਛ ਨਹੀਂ। ਜਿੱਦਾਂ ਮੈਂ ਆਪਾਂ ਪਹਿਲਾਂ ਵੀ ਕਹਿ ਚੁੱਕੀ ਆ ਕਿ ਇੱਕ ਸਿੰਗਲ ਪਰਸਨ ਟ੍ਰੈਫਿਕ ਨੂੰ ਮੈਨੇਜਮੈਂਟ ਕਰਨ ਵਾਸਤੇ ਹਾਈਵੇ ਅਥਾਰਟੀ ਵੱਲੋਂ ਵੀ ਕੋਈ ਖੜਾ ਨਹੀਂ ਇੱਥੇ ਕੀਤਾ ਗਿਆ।
ਬਿਲਕੁਲ ਜੀ, ਇੱਥੇ ਕੋਈ ਐਕਸੀਡੈਂਟ ਵੱਡੇ ਜਿਸ ਤਰ੍ਹਾਂ ਹੁੰਦੇ ਹੀ ਰਹਿੰਦੇ ਨੇ, ਫਿਰ ਜ਼ਿੰਮੇਵਾਰੀ ਕੋਈ ਨਹੀਂ ਲੈਂਦਾ। ਕਿਉਂ? ਕਿਉਂਕਿ ਇਸ ਮੌਕੇ ਤੇ ਕੋਈ ਵੀ ਐਸਾ ਬੰਦਾ ਮੌਜੂਦ ਨਹੀਂ ਹੈ ਜਿਹੜਾ ਟ੍ਰੈਫਿਕ ਨੂੰ ਕੰਟਰੋਲ ਕਰ ਸਕੇ ਤੇ ਟ੍ਰੈਫਿਕ ਨੂੰ ਜਿਹੜਾ ਰੋਕ ਕੇ ਥੋੜ੍ਹਾ ਜਿਹਾ ਕੰਟਰੋਲ ਕਰੇ।